ਧੱਕੇ ਨਾ ਮਾਰੋ ਯਾਰ, ਸਾਰੇ ਲਿਆਓ ਜੀ, ਮੈਨੂੰ ਫੜਾ ਦਿਓ, ਕੁਝ ਚਲਾਉਣਾ ਤਾਂ।
ਕਰ ਦਈਏ ਸਟਾਰਟ?
ਇਹੀ ਹੈ ਬਸ।
ਕੀ ਰਹਿ ਗਿਆ ਯਾਰ ਹੁਣ?
ਮੈਂ ਕੁਝ ਫੜਾਉਣਾ ਤਾਂ ਨਹੀਂ ਕੱਲ ਮਾਈਕ ਮੂਕ।
ਕਰੀਏ ਸ਼ੁਰੂ?
ਹਾਂਜੀ, ਮੈਂ ਤਾਂ ਕੀ ਗੱਲ ਪ੍ਰੈਸ ਕਰ
ਇੱਕ ਮਿੰਟ, ਉਹਨਾਂ ਨੂੰ ਹਾਂ ਕਰਤਾ ਹੁਣ ਲੈ। ਹਾਂਜੀ।
ਪਹਿਲਾਂ ਤਾਂ ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਬਹੁਤ ਛੋਟੇ ਜਿਹੇ ਨਿੱਘੇ ਜਿਹੇ ਸਾਡੇ ਸੱਦੇ ਤੇ ਹੁੰਮ ਹੁਮਾ ਕੇ ਇੱਥੇ ਆਏ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਬਹੁਤ ਖੁਸ਼ੀ ਦੀ ਗੱਲ ਹੈ ਵੀ ਜਦੋਂ ਅਸੀਂ 2-3 ਦਿਨਾਂ ਤੋਂ ਇੱਥੇ ਆਏ ਹਾਂ ਤੇ ਲੋਕਾਂ ਨੇ ਬਹੁਤ ਸਾਥ ਦਿੱਤਾ ਹੈ। ਤੇ ਕੱਲ ਮੇਰੀ ਸੋਨੀ ਪ੍ਰਧਾਨ ਜੀ ਨਾਲ ਵਾਰਡ ਨੰਬਰ 48 ਨੂੰ ਲੈ ਕੇ ਕਾਫੀ ਲੰਬੀ ਡਿਸਕਸ਼ਨ ਹੋਈ ਰਾਤੀ, ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਇਹਨਾਂ ਨੇ ਵੀ ਬਹੁਤ ਜ਼ਿਆਦਾ ਕੰਸਰਨ ਜਤਾਇਆ ਵੀ ਮੈਂ ਤਾਂ ਹੈਰਾਨ ਹਾਂ ਵੀ ਇਹਨਾਂ ਦਾ ਇੰਨਾ ਜਜ਼ਬਾ ਹੈ 48 ਨੰਬਰ ਵਾਰਡ 'ਚ ਕੰਮ ਕਰਨ ਵਾਸਤੇ, ਤੇ ਇਹਨਾਂ ਨੇ ਸਾਰਾ ਜ਼ੋਰ ਲਾਇਆ ਵੀ ਮੈਨੂੰ ਆਹ ਕੰਮ ਵੀ ਕਰਾ ਕੇ ਦਿਓ, ਇਹ ਕੰਮ ਵੀ ਕਰਾ ਕੇ ਦਿਓ। ਇਹਨਾਂ ਨੇ ਵਿਚਾਰਿਆਂ ਨੇ ਬਹੁਤ ਕੁਝ ਦੱਸਿਆ। ਅਸ਼ਵਨੀ ਬੰਟੀ ਜੀ ਦਾ ਇਸ ਏਰੀਏ ਦੇ ਵਿੱਚ, ਨਾਲ ਲੱਗਦੇ ਏਰੀਏ 'ਚ ਬਹੁਤ ਤਜਰਬਾ, ਆਲਰੇਡੀ ਇਹ ਸੇਵਾ ਨਿਭਾ ਰਹੇ ਨੇ। ਤੇ ਅਸੀਂ ਬਾਕੀ ਤਾਂ ਬੇਟਾ ਦੱਸੇਗਾ। ਸ਼ੁਰੂਆਤ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੋ ਤਿੰਨ ਚੀਜ਼ਾਂ ਦੱਸ ਦੇਣਾ ਚਾਹੁੰਦਾ ਹਾਂ। ਇੱਕ ਤਾਂ ਪੂਰੇ ਬਠਿੰਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਵੀ ਜਿਹੜਾ ਮੈਂ ਸਾਰਾ ਵਾਅਦਾ ਕੀਤਾ ਸੀ ਬਠਿੰਡੇ ਵੀ ਇੰਟਰਨੈਸ਼ਨਲ ਲੈਵਲ ਦਾ ਕ੍ਰਿਕਟ ਗਰਾਊਂਡ, ਉਹ ਇਕੱਲਾ ਕ੍ਰਿਕਟ ਗਰਾਊਂਡ ਨਹੀਂ, ਅਸੀਂ ਉੱਥੇ ਹੁਣ ਸਵਿਮਿੰਗ ਪੂਲ, ਜਿਮ, ਇਸ ਤਰ੍ਹਾਂ ਦੀ ਕਮਿਊਨਿਟੀ ਸੈਂਟਰ, ਉਹ ਵੀ ਚੀਜ਼ਾਂ ਸ਼ੁਰੂ ਕਰ ਰਹੇ ਹਾਂ। ਅਚੀਵਮੈਂਟ ਹੈ ਜਿਹੜੀ ਸਰਕਾਰਾਂ ਪਿੱਛੇ ਕਈ ਸਾਲ ਨਹੀਂ ਕਰ ਸਕੀਆਂ, ਤੁਹਾਡੇ ਬਠਿੰਡੇ ਵਾਸੀਆਂ ਦੀ ਬਲੈਸਿੰਗ ਨਾਲ ਇਹ ਸਾਡੇ ਪਰਿਵਾਰ ਨੇ ਉਹ ਕਰ ਦਿਖਾਇਆ। ਉਸ ਤੋਂ ਇਲਾਵਾ ਅਸੀਂ ਇਸ ਵਾਰਡ ਦੇ ਵਿੱਚ ਆਪਦਾ ਪਰਮਾਨੈਂਟ ਇੱਕ ਬਹੁਤ ਵੱਡਾ ਦਫ਼ਤਰ ਖੋਲ੍ਹਣ ਜਾ ਰਹੇ ਹਾਂ, ਜਿੱਥੇ ਲੋਕਾਂ ਦੀਆਂ ਦੁੱਖ ਤਕਲੀਫਾਂ ਹਮੇਸ਼ਾ ਸੁਣੀਆਂ ਜਾਣਗੀਆਂ। ਤੇ ਬਾਕੀ ਹੁਣ ਬੇਟਾ ਤੁਹਾਨੂੰ ਕੰਟੀਨਿਊ ਕਰੂਗਾ, ਸਾਰਾ ਦੱਸੂਗਾ ਵੀ।
ਬਹੁਤ ਖੁਸ਼ੀ ਨਾਲ ਇਹ ਗੱਲ ਕਹਿਣਾ ਚਾਹ ਰਿਹਾ ਕਿ 48 ਨੰਬਰ ਵਾਰਡ ਦੇ ਵਸਨੀਕ ਲੋਕਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ, ਇੰਨਾ ਸਤਿਕਾਰ ਦਿੱਤਾ, ਮੈਨੂੰ ਐਦਾਂ ਲੱਗ ਰਿਹਾ ਵੀ ਇਹਨਾਂ ਨੇ ਮੈਨੂੰ ਆਪਣਾ ਬੱਚਾ ਸਮਝ ਲਿਆ ਅਤੇ ਇਹ ਮੈਨੂੰ ਪੂਰੀ ਹੁੰਮ ਹੁਮਾ ਕੇ ਪੂਰੇ ਜੋਸ਼ ਨਾਲ ਜਿਤਾਉਣ ਦੀ ਤਿਆਰੀ 'ਚ ਲੱਗ ਚੁੱਕੇ ਨੇ। ਅਤੇ ਓਨੀ ਹੀ ਜੋਸ਼ ਅਤੇ ਤਿਆਰੀ ਨਾਲ ਅਸੀਂ ਵੀ ਕੰਮ 'ਚ ਲੱਗ ਚੁੱਕੇ ਹਾਂ ਆਲਰੇਡੀ। ਅਸੀਂ 22 ਤਰੀਕ ਦੀ, 21 ਤਰੀਕ ਦੀ ਵੇਟ ਨਹੀਂ ਕਰ ਰਹੇ, ਅਸੀਂ ਆਲਰੇਡੀ ਕੰਮ ਲੱਗ ਚੁੱਕੇ ਹਾਂ। ਛੋਟੀ ਛੋਟੀ ਦਿੱਕਤਾਂ, ਅਸੀਂ ਗਏ ਵਾਰਡ 'ਚ, ਲੋਕਾਂ ਦੇ ਕਈਆਂ ਦੇ ਰਾਸ਼ਨ ਕਾਰਡ ਦੀ ਪ੍ਰੋਬਲਮ ਹੈ, ਕਈਆਂ ਨੂੰ ਡੀਪੂ 'ਚੋਂ ਕਣਕ ਨਹੀਂ ਮਿਲ ਰਹੀ ਅਤੇ ਉਸ ਦੀ ਦਿੱਕਤ ਹੈ, ਸਟਰੀਟ ਲਾਈਟਾਂ ਦੀ ਦਿੱਕਤ ਹੈ, ਸੜਕਾਂ ਦੀ ਦਿੱਕਤ ਹੈ, ਨਾਲ ਦੀ ਨਾਲ ਸੋਲਵ ਹੋ ਰਹੀਆਂ ਨੇ। ਸਾਡੀ ਟੀਮ ਨਾਲ ਦੀ ਨਾਲ ਉਹਨਾਂ ਦੇ ਫੋਨ ਨੰਬਰ ਲੈ ਰਹੀ ਹੈ ਅਤੇ ਨਾਲ ਦੀ ਨਾਲ ਅਗਲੇ ਹੀ ਘੰਟੇ ਉਹਨਾਂ ਨਾਲ ਇਨ ਟੱਚ ਹੋ ਕੇ ਉਹਨਾਂ ਦੇ ਕੋਈ ਵੀ ਛੋਟੀਆਂ ਤੋਂ ਛੋਟੀਆਂ ਦਿੱਕਤਾਂ ਨੂੰ ਸੋਲਵ ਕਰਾਉਣ ਦੇ ਮਿਹਨਤ 'ਤੇ ਲੱਗ ਚੁੱਕੀ ਹੈ ਆਲਰੇਡੀ। ਬਾਕੀ ਅਸੀਂ ਕੁਝ ਪੁਆਇੰਟਸ ਨੋਟ ਕੀਤੇ ਨੇ ਜਿਹੜੇ ਇੱਥੋਂ ਦੇ ਲੋਕਾਂ ਨੇ ਸਾਨੂੰ ਸੁਝਾਅ ਦਿੱਤੇ ਨੇ ਜਾਂ ਫਿਰ ਜਿਹੜੀਆਂ ਉਹਨਾਂ ਦੀਆਂ ਮੰਗਾਂ ਹੈ, ਥੋੜ੍ਹੀਆਂ ਜਿਹੀ ਦੁੱਖ ਤਕਲੀਫਾਂ ਹੈ, ਉਹਨਾਂ 'ਤੇ ਵੀ ਅਸੀਂ ਕੰਮ ਕਰਨਾ ਸ਼ੁਰੂ ਕਰਤਾ। ਮੈਂ ਉਹਨਾਂ 'ਤੇ ਥੋੜ੍ਹੀ ਜਿਹੀ ਤੁਹਾਡੇ ਸਾਰਿਆਂ ਮੂਹਰੇ ਚਾਨਣਾ ਪਾਉਣਾ ਚਾਹੂੰਗਾ। ਕੁਛ ਦਿੱਕਤਾਂ ਐਸੀਆਂ ਹੈ ਵੀ ਕਈ ਸ਼ਰਧਾਲੂ ਨੇ ਜਿਹੜੇ ਇੱਥੋਂ ਦੇ ਵਸਨੀਕ ਨੇ, ਉਹ ਮੰਦਰ ਅਤੇ ਗੁਰਦੁਆਰਾ ਸਾਹਿਬ ਇੱਥੇ ਚਾਹੁੰਦੇ ਨੇ ਅਤੇ ਇੱਥੇ ਉਹ ਫੈਸਿਲਿਟੀ ਹਜੇ ਨਹੀਂ ਹੈਗੀ। ਇੱਥੋਂ ਉਹਨਾਂ ਨੂੰ ਕਿਤੇ ਦੂਰ ਜਾਣਾ ਪੈਂਦਾ ਅਤੇ ਲੇਡੀਜ਼ ਨੂੰ ਆ, ਸਾਡੀ ਮਾਵਾਂ ਨੂੰ, ਭੈਣਾਂ ਨੂੰ ਇੱਥੋਂ ਦੂਰ ਜਾਣਾ ਥੋੜ੍ਹਾ ਔਖਾ ਅਤੇ ਅਸੀਂ ਉਹ ਨੋਟ ਕਰ ਚੁੱਕੇ ਹਾਂ। ਅਸੀਂ ਉਹਦੇ 'ਤੇ ਵਰਕਿੰਗ ਵੀ ਸ਼ੁਰੂ ਕਰ ਦਿੱਤੀ ਹੈ। ਮੈਂ ਵਾਅਦਾ ਕਰਦਾ ਸਾਰੇ 48 ਨੰਬਰ ਵਾਰਡ ਦੇ ਵਸਨੀਕ ਲੋਕਾਂ ਨੂੰ ਕਿ ਅਸੀਂ ਛੁੱਟਦੇ ਹੀ ਕੰਮ ਸ਼ੁਰੂ ਕਰ ਦੇਣਾ ਇਸ 'ਤੇ। ਦੂਸਰੀ ਗੱਲ, ਅਸੀਂ ਇੱਕ ਬਹੁਤ ਵੱਡੀ ਚੀਜ਼ ਨੋਟਿਸ ਕੀਤੀ ਮੈਂ ਅਤੇ ਮੇਰੀ ਟੀਮ ਨੇ ਕਿ ਇੱਥੇ ਕਿਸੇ ਦਾ ਵੀ ਦੁੱਖ ਤਕਲੀਫ ਹੋਵੇ, ਕਿਸੇ ਨੇ ਵੀ ਛੋਟਾ ਮੋਟਾ ਪ੍ਰੋਗਰਾਮ ਕਰਾਉਣਾ ਹੋਵੇ, ਇੱਥੇ ਕਮਿਊਨਿਟੀ ਸੈਂਟਰ ਦੀ ਵਿਵਸਥਾ ਨਹੀਂ ਹੈਗੀ। ਅਸੀਂ ਆਲਰੇਡੀ ਮੈਂ ਆਪਣੇ ਪਿਤਾ ਜੀ ਨੂੰ ਰਿਕੁਐਸਟ ਕੀਤੀ ਵੀ ਮੈਨੂੰ ਇੱਥੇ ਸੁਝਾਅ ਦਿਓ ਵੀ ਇੱਦਾਂ ਕੀ ਕਰੀਏ ਆਪਾਂ ਕਿ ਅਸੀਂ ਕਮਿਊਨਿਟੀ ਸੈਂਟਰ ਲਿਆ ਸਕੀਏ, ਅਤੇ ਇਹਨਾਂ ਨੇ ਮੈਨੂੰ ਬਹੁਤ ਅੱਛੇ ਤਰੀਕੇ ਨਾਲ ਗਾਈਡ ਕੀਤਾ ਅਤੇ ਆਸ਼ਵਾਸਨ ਦਿੱਤਾ ਵੀ ਬੇਟੇ ਆਪਾਂ ਜ਼ਰੂਰ ਇਸ ਕੰਮ ਨੂੰ ਵਾਰ ਫੁਟਿੰਗ 'ਤੇ ਲੈ ਕੇ ਇਹ ਕਮਿਊਨਿਟੀ ਸੈਂਟਰ ਵੀ ਲੋਕਾਂ ਦੇ ਅੱਗੇ ਖੜ੍ਹਾ ਕਰਾਂਗੇ। ਅਗਲੀ ਚੀਜ਼, ਜਿੱਦਾਂ ਮੈਂ ਪਹਿਲਾਂ ਵੀ ਕਹਿੰਦਾ ਆ ਰਿਹਾ, ਇੱਥੇ ਇੰਨੇ ਪਿਆਰੇ ਛੋਟੇ ਬੱਚੇ ਹੈਗੇ ਨੇ ਜਿਨ੍ਹਾਂ ਦਾ ਬਹੁਤ ਹੀ ਬਰਾਈਟ ਅਤੇ ਸੋਹਣਾ ਭਵਿੱਖ ਹੈ। ਉਹ ਸੋਹਣੇ ਭਵਿੱਖ ਵਾਸਤੇ ਜਿਹੜੇ ਬੱਚੇ ਨੇ ਆਪਣੇ, ਉਹਨਾਂ ਨੂੰ ਇੱਕ ਪਲੇਅ ਗਰਾਊਂਡ ਚਾਹੀਦਾ ਹੈ, ਖੇਡਣ ਨੂੰ ਜਗ੍ਹਾ ਚਾਹੀਦੀ ਹੈ ਜਿੱਥੇ ਰਲ ਮਿਲ ਸਕਣ, ਘੁਲ ਮਿਲ ਸਕਣ ਅਤੇ ਚੰਗਾ ਆਪਦਾ ਕਮਿਊਨਿਟੀ ਬਣਾ ਸਕਣ, ਜਿਹੜੇ ਚੰਗੇ ਰਸਤੇ ਜਾਣ, ਕੋਈ ਗਲਤ ਰਸਤੇ ਨਾ ਪੈਣ। ਮਾਂ ਪਿਓ ਵੀ ਉਹਨਾਂ ਨਾਲ ਜਾਣ ਉਸ ਪਾਰਕਾਂ 'ਚ, ਵਧੀਆ ਸੈਰ ਕਰਨ, ਇੱਕ ਵਧੀਆ ਲਿਵਿੰਗ ਇਨਵਾਇਰਮੈਂਟ ਹੋਵੇ, ਰਹਿਣ ਦਾ ਵਧੀਆ ਜਗ੍ਹਾ ਲੱਗੇ ਉਹਨਾਂ ਨੂੰ ਕਿ ਨਾ ਜੀ ਇਹ ਸਾਡਾ ਘਰ ਹੈ ਅਤੇ ਸਾਡੇ ਕੋਲ ਸਾਰੀ ਇੱਕ ਇੱਕ ਫੈਸਿਲਿਟੀ ਇੱਥੇ ਹੈਗੀ ਹੈ। ਹੋਰ ਜੀ ਇੱਥੇ ਜਿਹੜੇ ਸਾਡੇ ਹਿੰਦੂ ਭਾਈ ਭੈਣ ਨੇ ਹੈਗੇ ਨੇ ਜਿਹੜੇ ਛਠ ਪੂਜਾ ਦੀ ਅਰੇਂਜਮੈਂਟ ਕਰਾਉਂਦੇ ਨੇ ਹਰ ਸਾਲ, ਪ੍ਰਵਾਸੀ ਜਿਹੜੇ ਹੈਗੇ ਨੇ, ਇਹ ਮੈਂ ਵਾਅਦਾ ਕਰਦਾ ਉਹਨਾਂ ਨਾਲ ਕਿ ਹੁਣ ਅਗਲੀ ਛਠ ਪੂਜਾ ਦੀਵਾਲੀ ਦੇ ਕੋਲੇ ਹੁੰਦੀ ਹੈ ਅਤੇ ਮੇਰੀ ਗਰੰਟੀ ਹੈ, ਅੱਜ ਮੈਂ ਖਾਲੀ ਕਾਗਜ਼ 'ਤੇ ਵੀ ਲਿਖਣ ਨੂੰ ਤਿਆਰ ਹਾਂ ਵੀ ਉਹਨਾਂ ਦੀ ਜਿਹੜੀ ਨਹਿਰ 'ਚ ਪੌੜੀਆਂ ਲੱਗਣ ਦੀ ਜ਼ਿੰਮੇਵਾਰੀ ਹੁਣ ਮੇਰੀ, ਤੁਹਾਡੇ ਬੱਚੇ ਦੀ ਆ, ਹੋਰ ਕਿਸੇ ਦੀ ਨਹੀਂ। ਤੁਸੀਂ ਬਸ ਆਪਣੇ ਬੱਚੇ ਦੇ ਸਿਰ 'ਤੇ ਆਸ਼ੀਰਵਾਦ ਦਿਓ, ਹੱਥ ਰੱਖੋ ਅਤੇ ਮੈਂ ਪੂਰੇ ਜੋਸ਼ ਨਾਲ ਅੱਜ ਇੱਕ ਵਾਅਦਾ ਕਰ ਰਿਹਾ ਕਿ ਪੌੜੀਆਂ ਦੀ ਸਮੱਸਿਆ ਖਤਮ। ਤੁਸੀਂ ਆਪਦੀ ਸ਼ਰਧਾ ਭਾਵਨਾ ਨਾਲ ਜਾਓ ਅਤੇ ਅੱਜ ਤੋਂ ਬਾਅਦ ਕਿਸੇ ਨੂੰ ਵੀ ਉੱਥੇ ਦਿੱਕਤ ਨਾ ਆਵੇ, ਕਿਸੇ ਨੂੰ ਸੱਟ ਫੇਟ ਨਾ ਲੱਗੇ, ਕਿਸੇ ਦੇ ਪਰਿਵਾਰ ਦੇ ਮੈਂਬਰ ਦੇ ਜੀਅ ਨੂੰ ਦਿੱਕਤ ਨਾ ਆਵੇ, ਇਹ ਤੁਹਾਡੇ ਬੱਚੇ ਦੀ ਜ਼ਿੰਮੇਵਾਰੀ ਹੈ।
ਹੋਰ ਅਸੀਂ ਚੀਜ਼ਾਂ ਦੇਖੀਆਂ ਵੀ ਇੱਥੇ ਜਿਹੜਾ ਹਸਪੀਟਲ ਹੈ, ਮੈਂ ਕਹਿ ਰਿਹਾ ਸੀ ਇਹਨੂੰ ਰੀਵੈਂਪ ਕਰਨਾ, ਇਹਨੂੰ ਹੋਰ ਵਧੀਆ ਬਣਾਉਣਾ ਆਪਾਂ। ਇੱਥੇ ਬੱਚਿਆਂ ਦੀ, ਜਿਹੜੇ ਨਵੇਂ ਬੱਚੇ ਪੈਦਾ ਹੋਣ ਵਾਲੇ ਹੁੰਦੇ ਆ, ਉਹਨਾਂ ਦੀ ਡਿਲੀਵਰੀ ਦੀ ਵਿਵਸਥਾ ਨਹੀਂ ਹੈਗੀ, ਉਹਨਾਂ ਨੂੰ ਹੋਰ ਅੱਗੇ ਪਿੱਛੇ ਜਾਣਾ ਪੈਂਦਾ। ਅਸੀਂ ਨਾਲ ਦੀ ਨਾਲ ਆਪਣੇ ਨਵੇਂ ਆਉਣ ਵਾਲੇ 48 ਨੰਬਰ ਵਾਰਡ ਦੇ ਨਵੇਂ ਮੈਂਬਰਾਂ ਦੀ ਸਵਾਗਤ ਵਾਸਤੇ ਇੱਥੇ ਹੀ ਫੈਸਿਲਿਟੀ ਤਿਆਰ ਕਰਾਂਗੇ ਕਿ ਸਾਡੀ ਮਾਵਾਂ ਨੂੰ ਇੱਥੋਂ ਕਿਤੋਂ ਹੋਰ ਦੂਰ ਨਾ ਜਾਣਾ ਪਵੇ, ਤਕਲੀਫ ਨਾ ਹੋਵੇ। ਬਾਕੀ ਸੋਨੀ ਵੀਰਾ ਮੈਨੂੰ ਗਾਈਡ ਕਰ ਰਿਹਾ ਹੈ, ਪਾਰਟੀ ਦਾ ਬਹੁਤ ਪੁਰਾਣੇ ਵਧੀਆ ਵੱਡੇ ਵਰਕਰ ਨੇ। ਇਹਨਾਂ ਦੇ ਹੌਸਲੇ ਨਾਲ ਮੈਨੂੰ ਬਹੁਤ ਹੌਸਲਾ ਮਿਲਿਆ। ਇਹਨਾਂ ਦੇ ਨਾਲ ਜਿਹੜੇ ਲੋਕ ਜੁੜੇ ਹੋਏ ਨੇ, ਉਹਨਾਂ ਨੇ ਸਾਨੂੰ ਬਹੁਤ ਵਧੀਆ ਆਸ਼ਵਾਸਨ ਦਿੱਤਾ। ਸੋਨੀ ਵੀਰੇ ਨੇ ਵੀ ਸਾਨੂੰ ਆਸ਼ਵਾਸਨ ਦਿੱਤਾ ਵੀ ਅਸੀਂ ਤੁਹਾਡੇ ਨਾਲ ਤੁਰਾਂਗੇ ਅਤੇ ਚੰਗਾ ਕੰਮ ਕਰਾਂਗੇ। ਜਿਹੜੇ ਟਿੱਬੇ 'ਚ ਆਪਣਾ ਟਿੱਬੇ ਵਾਲਾ ਏਰੀਆ ਹੈ, ਉੱਥੇ ਪਾਣੀ ਦੀ ਵੀ ਬੜੀ ਸਮੱਸਿਆ। ਮੈਂ ਤਾਂ ਦੇਖ ਕੇ ਹੈਰਾਨ ਹੈ, ਪੰਜਾਬ ਪਾਣੀ ਦੀ ਧਰਤੀ, ਜਿੱਥੋਂ ਪੰਜ ਨਦੀਆਂ ਕਹਿੰਦੇ ਵਗਦੀਆਂ, ਉੱਥੇ ਆਪਣੇ ਹੀ ਟਿੱਬੇ 'ਚ ਪਾਣੀ ਦੀ ਸਮੱਸਿਆ। ਇਹ ਨਹੀਂ ਹੋਣੀ ਚਾਹੀਦੀ। ਇਹ ਸਭ ਤੋਂ ਪਾਣੀ ਇੱਕ ਸਭ ਤੋਂ ਜ਼ਰੂਰੀ ਚੀਜ਼ ਹੈ ਆਪਣੇ ਰਹਿਣ ਵਾਸਤੇ, ਅਤੇ ਇਹਦੀ ਸਮੱਸਿਆ ਵੀ ਨਾਲ ਦੀ ਨਾਲ ਪੂਰੀ ਕਰਾਂਗੇ। ਬਾਕੀ ਮੈਂ ਸਭ ਕੋਲੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਦੀ ਸੁਜੈਸ਼ਨ ਸਾਨੂੰ ਦਿੰਦੇ ਰਹੋ, ਸਾਨੂੰ ਕੰਮ ਕਰਨ 'ਚ ਇੱਦਾਂ ਬਹੁਤ ਸੌਖਾ ਹੋਏਗਾ। ਅਤੇ ਅੱਜ ਇੱਕ ਹੋਰ ਮੈਂ ਵੱਡਾ ਐਲਾਨ ਕਰਨ ਜਾਂਦਾ। ਮੈਂ ਅਤੇ ਮੇਰੀ ਟੀਮ ਨੇ, ਜਿਹੜੇ ਵੀ ਸਾਡੇ ਨਾਲ ਯੁਵਾ ਜੁੜੇ ਨੇ, ਉਹਨਾਂ ਨੇ ਸਾਨੂੰ ਸੁਜੈਸ਼ਨ ਦਿੱਤੀ ਹੈ ਕਿ ਇੱਕ ਨਵਾਂ ਦੌਰ ਲੈ ਕੇ ਇੱਥੇ ਆਉਂਦੇ ਹਾਂ, ਇੱਕ ਵੈਬਸਾਈਟ ਅਤੇ ਇੱਕ ਸੋਸ਼ਲ ਮੀਡੀਆ ਐਪ ਦੀ ਤਿਆਰੀ ਕਰਦੇ ਹਾਂ। ਇੱਕ 48 ਨੰਬਰ ਵਾਰਡ ਨੂੰ ਐਗਜ਼ਾਮਪਲ ਬਣਾਉਂਦੇ ਹਾਂ ਕਿ ਕਿਸੇ ਵੀ ਇੱਥੇ ਦੇ ਵਸਨੀਕ ਨੂੰ ਛੋਟੀ ਤੋਂ ਛੋਟੀ ਦਿੱਕਤ ਆਉਂਦੀ ਹੈ, ਉਹਨਾਂ ਨੇ ਬਸ ਆਪਣੀ ਲੋਕੇਸ਼ਨ ਉੱਥੇ ਪਿੰਨ ਕਰਨੀ ਹੈ ਅਤੇ ਪਿਕਚਰ ਲਗਾਉਣੀ ਹੈ, ਅਤੇ 24 ਆਵਰਸ 'ਚ ਸੇਵਾ ਕੇਂਦਰ ਥਰੂ ਜਾਂ ਉਸ ਐਪ ਦੇ ਥਰੂ ਤੁਹਾਡੇ ਕੋਲ ਕੋਈ ਨਾ ਕੋਈ ਬੰਦਾ ਆ ਕੇ ਉਸ ਨੂੰ ਸੋਲਵ ਕਰੇਗਾ ਜਾਂ ਫਿਰ ਤੁਹਾਨੂੰ ਵਿਸ਼ਵਾਸ ਦਿਲਾਏਗਾ ਵੀ ਇੰਨੀ ਦੇਰ 'ਚ ਸੋਲਵ ਹੋ ਜਾਣੀ ਚਾਹੀਦੀ ਹੈ। ਇਹ ਇੱਕ ਪਰਮਾਨੈਂਟ ਰਿਕਾਰਡ ਦੀ ਤਰ੍ਹਾਂ ਕੰਮ ਆਏਗਾ ਵੀ ਆਪਾਂ ਕਦੇ ਕਹਿ ਦਿੰਦੇ ਵੀ ਅਸੀਂ ਉੱਥੇ ਲਿਖਵਾ ਕੇ ਆਏ ਸੀਗੇ ਜੀ, ਨਹੀਂ, ਇਹ ਇੱਕ ਔਨਲਾਈਨ ਰਿਕਾਰਡ ਹੋ ਜਾਏਗਾ ਕਿਸੇ ਵੀ ਚੀਜ਼ ਦਾ। ਅਤੇ ਮੈਂ ਹੱਥ ਜੋੜ ਕੇ ਤੁਹਾਡੇ ਮੂਹਰੇ ਬੇਨਤੀ ਕਰਦਾ ਕਿ ਮੇਰੇ ਕੋਲ ਵਿਜ਼ਨ ਬਹੁਤ ਵਧੀਆ ਨੇ, ਮੇਰੀ ਅਤੇ ਮੇਰੀ ਟੀਮ 'ਚ ਪੂਰਾ ਜੋਸ਼ ਹੈ, ਅਸੀਂ ਯੰਗ ਹੈ ਅਤੇ ਅਸੀਂ ਤੁਹਾਡੀ ਸੇਵਾ ਵਾਸਤੇ ਇੱਥੇ ਪਹੁੰਚੇ ਹਾਂ। ਸਾਨੂੰ, ਸਾਡੇ ਟੀਮ ਨੂੰ, ਸਾਡੇ ਪਰਿਵਾਰ ਨੂੰ ਵੱਧ ਤੋਂ ਵੱਧ ਸਪੋਰਟ ਕਰਕੇ ਇੱਥੋਂ 48 ਨੰਬਰ ਵਾਰਡ ਦਾ ਆਸ਼ੀਰਵਾਦ ਮਿਲੇ ਅਤੇ ਸਾਨੂੰ ਜਿੱਤ ਹਾਸਲ ਹੋਵੇ। ਅਤੇ ਸਾਨੂੰ ਇੱਕ ਸਾਲ ਦਾ ਜਿਹੜਾ ਮੌਕਾ ਹੈ, ਇੱਕ ਸਾਲ ਦੀ ਜਿਹੜੀ ਕਾਉਂਸਲਰ ਦੀ ਟਰਮ ਰਹਿੰਦੀ ਹੈ, ਉਸੇ 'ਚ ਹੀ ਅਸੀਂ 5 ਸਾਲ ਦਾ ਕੰਮ ਕਰਕੇ ਦਿਖਾਵਾਂਗੇ। ਉਸ ਤੋਂ ਬਾਅਦ ਸਾਨੂੰ ਵੋਟਾਂ ਮੰਗਣ ਦੀ ਲੋੜ ਹੀ ਨਹੀਂ ਪੈਣੀ, ਲੋਕਾਂ ਨੇ ਕੰਮ ਦੇਖ ਕੇ ਹੀ ਕਰ ਦੇਣਾ।
ਪਦਮ ਜੀ, ਇਸ ਏਰੀਏ 'ਚ ਜਿਹੜਾ ਇੱਕ ਸੀਵਰੇਜ ਦਾ ਪਾਣੀ ਹੈ ਅਤੇ ਜਾਂ ਆਪਣਾ ਮੀਂਹ ਦਾ ਪਾਣੀ ਹੈ, ਉਹਦੀ ਬਹੁਤ ਵੱਡੀ ਸਮੱਸਿਆ ਹੈਗੀ ਲੰਮੇ ਸਮੇਂ ਤੋਂ।
ਜੀ, ਮੈਂ ਇਸ ਕਰਕੇ ਜੀ ਕਈ ਕਲੋਨੀਆਂ 'ਚ, ਇਹ ਟਿੱਬੇ ਵਾਲੀ ਸਾਈਡ ਵੀ ਅਤੇ ਆਪਣਾ ਢਿੱਲੋਂ ਕਲੋਨੀ ਵਾਲੀ ਸਾਈਡ ਵੀ, ਦੋ ਤਿੰਨ ਹੋਰ TPC colony, ਇੱਥੇ ਆਪਣਾ ਸੀਵਰੇਜ ਦੀ ਪ੍ਰੋਬਲਮ ਹੈਗੀ ਜੀ। ਬਿਲਕੁਲ ਤੁਸੀਂ ਸਹੀ ਇਸ਼ੂ ਐਡਰੈਸ ਕੀਤਾ। ਇੱਥੇ ਤਿੰਨ ਏਰੀਆਜ਼ ਅਸੀਂ ਆਇਡੈਂਟੀਫਾਈ ਕੀਤੇ ਆ ਜਿੱਥੇ ਨਵੀਂ ਮੋਟਰ ਲੱਗ ਸਕਦੀ ਹੈ। ਢਿੱਲੋਂ ਕਲੋਨੀ ਤਾਂ ਹੈ ਹੀ, ਉਹਦੇ ਪਿੱਛੇ ਦੋ ਹੋਰ ਨਵੀਆਂ ਕਲੋਨੀਆਂ ਬਣ ਰਹੀਆਂ ਜਿਨ੍ਹਾਂ ਦਾ ਪਾਣੀ ਦਾ ਨਿਕਾਸ ਉੱਧਰਲੀ ਸਾਈਡ ਇੱਧਰਲੀ ਸਾਈਡ ਹੀ ਕਰਤਾ, ਜਿੱਥੇ ਆਲਰੇਡੀ ਪਾਣੀ ਦਾ ਪ੍ਰੋਬਲਮ ਹੈ। ਅਸੀਂ ਤਿੰਨ ਆਲਰੇਡੀ ਪੁਆਇੰਟਸ ਅਸੀਂ ਆਇਡੈਂਟੀਫਾਈ ਕਰ ਲਏ ਹੈਗੇ ਆ ਜਿੱਥੇ ਮੋਟਰਾਂ ਲੱਗ ਕੇ ਉਸ ਪਾਣੀ ਦਾ ਨਿਕਾਸ ਸਮੂਥ ਅਤੇ ਫਾਸਟ ਹੋਏ।
ਇੱਕ ਬਾਹਰੀ ਉਮੀਦਵਾਰ ਦੀ ਗੱਲ ਕਰੀ ਜਾਂਦੀ ਹੈ ਵੀ ਜਿਹੜੇ ਉਮੀਦਵਾਰ ਆ ਇਹ ਬਾਹਰਲੇ ਵਾਰਡ ਚੋਂ ਆਏ ਆ, ਇੱਥੋਂ ਦਾ ਹੋਣਾ ਚਾਹੀਦਾ ਸੀ। ਕੀ ਕਹਿਣਾ ਚਾਹੁੰਦੇ ਇਸ ਨੂੰ?
ਦੇਖੋ ਜੀ, ਅਸੀਂ ਘਰ ਘਰ ਗਏ, ਸਾਨੂੰ ਘਰ ਘਰ ਮੈਨੂੰ ਆਪਣੇ ਬੱਚਿਆਂ ਵਾਂਗੂ ਪਿਆਰ ਕੀਤਾ ਜੀ ਲੋਕਾਂ ਨੇ। ਇਹ ਕਿਸੇ ਬਾਹਰਲੇ ਬੰਦੇ ਨੂੰ ਇੱਦਾਂ ਪਿਆਰ ਨਹੀਂ ਕਰਦੇ। ਨਾਲੇ ਲੋਕਾਂ ਨਾਲ ਗੱਲ ਕਰਕੇ ਸਾਨੂੰ ਲੋਕਾਂ ਦਾ ਐਡਾ ਕੁ ਆਸ਼ਵਾਸਨ ਮਿਲਿਆ, ਉਹਨਾਂ ਨੇ ਕਿਹਾ ਕਿ ਸਾਨੂੰ ਕੰਮ ਤੋਂ ਮਤਲਬ ਹੈ। ਅਤੇ ਦੂਸਰੀ ਗੱਲ, ਮੈਂ ਕੋਈ ਬਾਹਰ ਦਾ ਨਹੀਂ, ਮੈਂ ਬਠਿੰਡੇ ਸ਼ਹਿਰ ਦਾ ਬੱਚਾ ਹਾਂ। ਮੈਂ ਬਾਹਰੋਂ ਪੜ੍ਹ ਕੇ ਆਇਆ, ਮੈਂ ਇੱਥੇ ਪੜ੍ਹ ਕੇ ਬਾਹਰ ਪੜ੍ਹਨ ਗਿਆ, ਉੱਥੇ ਇੰਗਲੈਂਡ ਪੜ੍ਹਿਆ, ਉੱਥੋਂ ਐਕਸਪੀਰੀਅੰਸ ਲਿੱਤਾ। ਆਪਣੇ ਇੱਥੋਂ ਦੇ ਯੁਵਾ ਬਾਹਰ ਜਾ ਰਹੇ ਨੇ ਜੀ ਪਰਮਾਨੈਂਟ। ਮੈਂ ਉੱਥੋਂ ਪੜ੍ਹ ਲਿਖ ਕੇ, ਉੱਥੋਂ ਸਿੱਖ ਕੇ ਆਪਣੇ ਲੋਕਾਂ ਦੀ ਸੇਵਾ 'ਚ ਇੱਥੇ ਹਾਜ਼ਰ ਹਾਂ। ਜੇ ਕੋਈ ਮੇਰੇ ਮੂਹਰੇ ਇਹ ਗੱਲ ਕਰਕੇ ਦਿਖਾਵੇ ਵੀ ਕੋਈ ਇੰਗਲੈਂਡ ਜਾ ਕੇ ਜੀ ਵਾਪਸ ਆ ਗਿਆ। ਮੈਨੂੰ ਸਿਰਫ ਇੱਕੋ ਹੀ ਇੱਛਾ ਹੈ ਕਿ ਮੈਂ ਆਪਦੇ ਮਾਂ ਪਿਓ ਦੀ ਸੇਵਾ ਕਰਾਂ, ਆਪਦੇ ਲੋਕਾਂ ਦੀ ਸੇਵਾ ਕਰਾਂ। ਅਤੇ ਮੈਂ ਤਾਂ ਇੰਨਾ ਖੁਸ਼ਕਿਸਮਤ ਹਾਂ ਵੀ ਮੇਰੇ ਵਾਪਸ ਆਉਂਦੇ ਹੀ 2 ਸਾਲ ਹੋਏ ਆ ਜੀ ਮੈਨੂੰ, 2-3 ਸਾਲ ਹੋਏ ਆ ਵਾਪਸ ਆਪਣੀ ਪੜ੍ਹਾਈ ਕੰਪਲੀਟ ਕਰੇ ਨੂੰ, ਅਤੇ ਵਾਪਸ ਆਉਂਦੇ ਹੀ ਮੈਨੂੰ ਐਡਾ ਵੱਡਾ ਮੌਕਾ ਮਿਲਿਆ ਵੀ ਜਿਹੜੇ ਵਾਰਡ 'ਚ ਇੰਨਾ ਕੰਮ ਹੋਣਾ ਪੈਂਡਿੰਗ ਸੀਗਾ, ਉੱਥੇ ਮੈਨੂੰ ਕੰਮ ਕਰਨ ਦਾ ਮੌਕਾ ਮਿਲੂਗਾ ਅਤੇ ਲੋਕ ਆਪਣੇ ਆਪ ਦੇਖਣਗੇ। ਅਤੇ ਲੋਕਾਂ ਨੇ ਤਾਂ ਜੀ ਮੈਨੂੰ ਅਪਣਾ ਲਿਆ ਹੈ, ਦਿਲੋਂ ਚਾਹ ਲਿਆ ਹੈ ਅਤੇ ਮੈਂ ਉਹਨਾਂ ਨੂੰ ਆਪਣਾ ਪਰਿਵਾਰ ਮੰਨ ਲਿਆ ਹੈ। ਇਹ 48 ਨੰਬਰ ਵਾਰਡ ਨਹੀਂ ਰਿਹਾ, ਇਹ ਪਦਮਜੀਤ ਸਿੰਘ ਮਹਿਤਾ ਦਾ, ਮਹਿਤਾ ਪਰਿਵਾਰ ਦਾ ਵਾਰਡ ਹੈ।
ਕੀ ਤੁਹਾਡੇ ਪਾਰਟੀ ਦੇ
ਮਹਿਤਾ ਸਾਹਿਬ,
ਸਰ ਜੀ,
ਐਮਐਲਏ ਨੇ ਵੀ ਤੁਹਾਨੂੰ ਅਪਣਾ ਲਿਆ?
ਮਹਿਤਾ
Because since Thursday ਉਹ ਤੁਹਾਡੇ ਨਾਲ ਕਿਤੇ ਨਹੀਂ ਦਿਸ ਰਹੇ।
ਦੇਖੋ ਜੀ, ਐਮਐਲਏ ਸਾਹਿਬ ਸਾਡੇ ਵੱਡੇ ਨੇ, ਐਮਐਲਏ ਸਾਹਿਬ ਪਾਰਟੀ ਦੇ ਅੱਛੇ ਵੱਡੇ ਲੀਡਰ ਨੇ ਅਤੇ ਉਹ ਦਿਲੋਂ ਸਾਡੇ ਨਾਲ ਨੇ, ਪਾਰਟੀ ਦੇ ਵਰਕਰ ਨੇ। ਪਾਰਟੀ ਦੇ ਨਾਲ ਚੱਲਣਾ ਉਹਨਾਂ ਦਾ ਫਰਜ਼ ਹੈ ਅਤੇ ਸਾਡਾ ਫਰਜ਼ ਹੈ ਜੀ, ਉਹ ਆਪਣਾ ਫਰਜ਼ ਨਿਭਾ ਰਹੇ ਨੇ।
ਤੁਸੀਂ
ਸਰ,
ਮਹਿਤਾ ਸਾਹਿਬ,
ਤੁਸੀਂ ਜਿਹੜੀ ਵਾਰਡ ਦੀਆਂ ਸਮੱਸਿਆਵਾਂ
ਐਮਐਲਏ ਸਾਹਿਬ ਦੀ
ਇੱਕ ਮਿੰਟ, ਇੱਕ ਮਿੰਟ ਪਲੀਜ਼, ਇੱਕ ਮਿੰਟ ਯਾਰ।
ਦੱਸੀਆਂ ਪਦਮਜੀਤ ਜੀ।
ਮਹਿਤਾ ਸਾਹਿਬ, ਜਿਸ ਤਰ੍ਹਾਂ ਗਿੱਲ ਸਾਹਿਬ ਨਾਲ ਨਹੀਂ ਆ ਰਹੇ ਤੁਹਾਡੇ ਪ੍ਰਚਾਰ 'ਚ, ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਇੰਟਰਨਲ ਤੁਹਾਡਾ ਕੋਈ ਮੈਟਰ ਹੈ ਪਾਰਟੀ ਦਾ?
ਨਹੀਂ, ਦੇਖੋ, ਜਦੋਂ ਵੀ ਕੋਈ ਬੰਦਾ ਟਿਕਟ ਲੜਦਾ ਹੈ ਤਾਂ ਸਭ ਦੀਆਂ ਡਿਊਟੀਆਂ ਅਲੱਗ-ਅਲੱਗ ਥਾਂ 'ਤੇ ਲਾਈਆਂ ਜਾਂਦੀਆਂ। ਉਹ ਸਾਡੀ ਆਪਦੀ ਪਲੈਨਿੰਗ ਹੈ ਵੀ ਅਸੀਂ ਉਸ ਨੂੰ ਕਿਵੇਂ ਲੈ ਕੇ ਚੱਲਣਾ। ਉਹ ਸਾਡੀ ਪਲੈਨਿੰਗ ਦਾ ਇੱਕ ਦਾਇਰਾ। ਅਸੀਂ ਹੁਣ ਆਪਦੀ ਜਿਹੜੀ ਇਲੈਕਸ਼ਨ ਦੀ ਪਲੈਨਿੰਗਸ ਹੈ, ਉਹ ਅਸੀਂ ਪ੍ਰੈਸ ਨੂੰ ਨਹੀਂ ਦੱਸ ਪਾ ਰਹੇ, ਕਿਉਂਕਿ ਉਹ ਅਸੀਂ ਚਾਹੁੰਦੇ ਵੀ ਨਹੀਂ, ਕਿਉਂਕਿ ਹਰ ਇੱਕ ਬੰਦੇ ਦਾ ਆਪਦਾ ਲੜਨ ਦਾ ਤਰੀਕਾ ਹੁੰਦਾ। ਉਹ ਸਾਡਾ ਪਲੈਨਿੰਗ ਦਾ ਪਾਰਟ ਹੈ, ਪਰ ਉਹ ਪਾਰਟੀ ਦੇ ਐਮਐਲਏ ਨੇ, ਪਾਰਟੀ ਦੇ ਨਾਲ ਨੇ। ਅਸੀਂ ਉਹਨਾਂ ਦੀ ਕਿਵੇਂ ਡਿਊਟੀ 'ਤੇ ਕਿੱਥੇ ਲਾ ਰਹੇ ਹਾਂ, ਉਹ ਸਾਡਾ ਪਲੈਨਿੰਗ ਦਾ ਪਾਰਟ ਹੈ।
ਮਹਿਤਾ ਜੀ,
ਜਿਸ ਤਰ੍ਹਾਂ
ਸਰ
ਜਿਹੜਾ ਚਰਚਾ ਚੱਲ ਰਹੀ ਆ ਟਿਕਟ ਨੂੰ ਲੈ ਕੇ, ਜਿਹੜਾ ਲੋਕਾਂ 'ਚ ਚਰਚਾ ਚੱਲ ਰਹੀ ਆ, ਉਹ ਵੀ ਕਿਤੇ ਦੂਰ ਵੀ ਨਹੀਂ ਕੀਤੀ ਜਾਂਦੀ।
ਤੁਸੀਂ ਗਰੰਟੀਆਂ ਦਿੱਤੀਆਂ।
ਗਿੱਲ ਸਾਹਿਬ ਵੱਲੋਂ ਕੋਈ ਜਾਣਕਾਰੀ ਸਾਂਝੀ ਨਹੀਂ?
ਉਹ ਦੇਖੋ, ਉਹਦੇ 'ਚ ਇਹ ਹੈ, ਉਹਦੇ ਵਿੱਚ ਜਦੋਂ ਉਹਨਾਂ ਨੂੰ ਟਿਕਟ ਦੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਵੀ ਮੈਨੂੰ ਟਿਕਟ ਦਿੱਤੀ ਗਈ ਸੀ, ਠੀਕ ਹੈ, ਇਹ 'ਚ ਕੋਈ ਦੋ ਰਾਏ ਨਹੀਂ ਵੀ ਹੋ ਸਕਦਾ ਪਾਰਟੀ ਨੇ ਉਹਨਾਂ ਨੂੰ ਸੋਚਿਆ ਹੋਵੇ, ਉਹਨਾਂ ਦੇ ਬਾਰੇ ਦੇਖਿਆ ਹੋਵੇ, ਪਰ ਸਭ ਤੋਂ ਵੱਡੀ ਗੱਲ ਕੀ ਆਈ ਸੀ ਵੀ ਜਦੋਂ ਅਕਾਲੀ ਦਲ ਤੋਂ ਇੱਕ ਦਿਨ ਪਹਿਲਾਂ ਜੁਆਇਨ ਕਰਕੇ ਟਿਕਟ ਦਿੱਤੀ ਗਈ ਤਾਂ ਜਿੰਨਾ ਲੋਕਲ ਵਰਕਰ ਸੀ ਆਮ ਆਦਮੀ ਪਾਰਟੀ ਦਾ, ਉਹ ਬੜਾ ਮਾਯੂਸ ਹੋ ਗਿਆ, ਬੜਾ ਨਾਰਾਜ਼ ਹੋ ਗਿਆ ਔਰ ਉਹਨਾਂ ਨੇ ਪਾਰਟੀ ਦੇ ਬਹੁਤ ਉੱਚੇ ਅਧਿਕਾਰੀਆਂ ਤੱਕ ਇਹ ਗੱਲ ਪਹੁੰਚਾਈ ਵੀ ਇਹ ਬਿਲਕੁਲ ਸਹੀ ਨਹੀਂ ਹੈ ਵੀ ਤੁਸੀਂ ਇੱਕ ਦਿਨ ਪਹਿਲਾਂ ਬੰਦੇ ਨੂੰ ਜੁਆਇਨ ਕਰਾ ਲਓ ਜਿਹੜਾ ਅਕਾਲੀ ਦਲ ਦਾ ਹੈ ਔਰ ਅਕਾਲੀ ਦਲ ਦੇ ਵਿੱਚ ਉਹਨੇ ਕੁਝ ਵੀ ਨਹੀਂ ਕੀਤਾ, ਉਸ ਨੂੰ ਤੁਸੀਂ ਜੁਆਇਨ ਕਰਾ ਕੇ ਇੱਕ ਆਮ ਆਦਮੀ ਪਾਰਟੀ ਦੇ ਬੰਦੇ ਟਿਕਟ ਦਿੱਤੀ ਜਾਂਦੀ ਹੈ। ਪਰ ਫਿਰ ਸਾਰੇ ਵਰਕਰਾਂ ਨੇ ਮਿਲ ਕੇ ਇੱਕ ਫੈਸਲਾ ਲਿੱਤਾ, ਸਾਰੇ ਵਰਕਰਾਂ ਨੇ ਉੱਪਰ ਗੱਲ ਕੀਤੀ ਔਰ ਉਹ ਸਾਰੇ ਵਰਕਰਾਂ ਦੀ ਇੱਕ ਸਹਿਮਤੀ ਬਣੀ ਵੀ ਮਿਲ ਜੁਲ ਕੇ ਉਹਨਾਂ ਨੇ ਮੇਰੇ ਬੇਟੇ 'ਤੇ ਵਿਸ਼ਵਾਸ ਜਤਾਇਆ ਅਤੇ ਇਸ ਕਰਕੇ ਪਾਰਟੀ ਨੇ ਉਹ ਸਾਰਿਆਂ ਦਾ ਸਰਵੇ, ਤੁਹਾਡੇ ਸਾਰਿਆਂ ਦਾ ਪਰਿਵਾਰ ਤੋਂ ਜੋ ਬਲੈਸਿੰਗ ਲੋਕਾਂ ਦੀਆਂ ਉਹਨਾਂ ਨੇ ਪੁੱਛ ਕੇ ਅਤੇ ਉਹ ਮੌਕਾ ਸਾਨੂੰ ਦਿੱਤਾ।
ਸਰ, ਐਮਐਲਏ ਸਾਹਿਬ ਸੱਤ ਵਾਰੀ ਐਮਸੀ ਰਹੇ ਆ, ਉਸ ਤੋਂ ਬਾਅਦ ਐਮਐਲਏ। ਜਿੰਨੇ ਤੁਸੀਂ ਕੰਮ ਗਿਣਾਏ, ਇੱਕ ਹੀ ਗੱਲ, ਐਮਐਲਏ ਸਾਹਿਬ ਨੇ ਕੀਤੇ ਨਹੀਂ ਇਹ ਕੰਮ?
ਇਹ ਵੀ ਅਸੀਂ ਵੀ ਸਾਨੂੰ ਬਹੁਤ ਵੱਡੀ ਹੈਰਾਨਗੀ ਹੈ। ਦੇਖੋ ਮੈਨੂੰ, ਕਿਉਂਕਿ ਅਸੀਂ ਸਿਰਫ 3-4 ਦਿਨਾਂ ਦੇ ਵਿੱਚ ਦੇਖਿਆ ਔਰ ਕੰਮ ਹੋਏ ਨਹੀਂ, ਇਹ ਤੁਸੀਂ ਸਾਰੇ ਤੁਹਾਨੂੰ ਤੁਹਾਡੇ ਸਾਹਮਣੇ ਹੈ ਵੀ ਕਿਉਂ ਨਹੀਂ ਇੱਥੇ ਹਜੇ ਤੱਕ ਮੰਦਿਰ ਬਣ ਸਕਿਆ। ਦੇਖੋ, ਆਪਣੇ ਹਿੰਦੁਸਤਾਨ ਦੇ ਵਿੱਚ ਸ਼ਰਧਾ ਸਭ ਤੋਂ ਉੱਪਰ ਹੈ ਔਰ ਹਿੰਦੁਸਤਾਨ ਦੇ ਵਿੱਚ ਸਭ ਨੂੰ ਆਸ ਹੁੰਦੀ ਹੈ, ਭਗਵਾਨ ਤੋਂ ਆਸ ਹੁੰਦੀ ਹੈ, ਕਿਸੇ ਨੂੰ ਦੁੱਖ ਤਕਲੀਫ ਹੈ ਵੀ ਮੇਰੇ ਕੋਲ ਉੱਥੇ ਜਾਂਦੇ ਹਾਂ ਤਾਂ ਕੁਛ ਨਾ ਕੁਛ ਇੱਕ ਆਸ ਨਾਲ ਬੰਦਾ ਅੱਗੇ ਜੀ ਲੈਂਦਾ। ਅਤੇ ਇਹ ਜਿਹੜੀਆਂ ਚੀਜ਼ਾਂ ਇਹਨਾਂ ਨੇ ਗਿਣਾਈਆਂ ਬੇਸਿਕ, ਇਹ ਮੇਰੀਆਂ ਚੀਜ਼ਾਂ ਨਹੀਂ ਜਾਂ ਤੁਹਾਡੀਆਂ ਚੀਜ਼ਾਂ ਨਹੀਂ, ਇਹ ਤਾਂ ਲੋਕਾਂ ਦੀਆਂ ਦੱਸੀਆਂ ਹੋਈਆਂ ਚੀਜ਼ਾਂ। ਜੇ ਨਹੀਂ ਹੋਇਆ ਤਾਂ ਹੀ ਅਸੀਂ ਅੱਜ ਦੇਖੋ, ਜੇ ਨਹੀਂ ਹੋਇਆ ਤਾਂ ਮੈਨੂੰ ਨਹੀਂ ਪਤਾ ਕਿਉਂ ਨਹੀਂ ਹੋਇਆ, ਪਰ ਅਸੀਂ ਇਹ ਗਰੰਟੀ ਆਪ ਲੈ ਰਹੇ ਹਾਂ, ਮੈਂ ਤਾਂ ਪਰਿਵਾਰ ਲੈ ਰਿਹਾ ਗਰੰਟੀ। ਇਹ ਕੋਈ ਮੈਂ ਇਹ ਨਹੀਂ ਕਹਿ ਰਿਹਾ ਵੀ ਸਰਕਾਰ ਤੋਂ ਕਰਾਊਂਗਾ, ਮੈਂ ਇਸ ਤੋਂ ਕਰਾਊਂਗਾ, ਕੋਈ ਕਾਰਨ ਨਹੀਂ, ਪਰ ਅਸੀਂ ਕਿਉਂਕਿ ਦੇਖੋ ਮੈਂ ਇੰਨੀ ਵੱਡੀ ਕਥਾ ਕਰਵਾਈ, ਪੰਜਾਬ ਦੇ ਵਿੱਚ ਪਹਿਲੀ ਸ਼ਿਵ ਪੁਰਾਣ ਜੀ ਦੀ ਕਥਾ ਹੋਈ ਸੀ ਇਸ ਲੈਵਲ 'ਤੇ ਵੱਡੀ, ਕਦੇ ਕਿਸੇ ਨੇ ਕਿਉਂ ਨਹੀਂ ਮੌਕਾ ਲਿੱਤਾ? ਇੰਨੇ ਸਾਲ ਹੋ ਗਏ, ਬਠਿੰਡਾ ਵਸੀ ਨੂੰ 1937 ਦਾ ਜ਼ਿਲ੍ਹਾ ਹੈ, ਕਦੇ ਕਿਸੇ ਨੇ ਇੰਨੇ ਵੱਡੇ ਲੈਵਲ 'ਤੇ ਲੋਕਾਂ ਦੀ ਕਥਾ ਕਿਉਂ ਨਹੀਂ ਕਰਵਾਈ? ਅਸੀਂ ਗੁਰਦਾਸ ਮਾਨ ਨਾਈਟ 2005 'ਚ ਵੀ ਕਰਾਈ, 2012 'ਚ ਵੀ ਕਰਾਈ, ਹੁਣ ਵੀ ਕਰਾਈ। ਕਿਉਂ? ਵੀ ਸਾਰੇ ਯੂਥ ਨਸ਼ਿਆਂ ਤੋਂ ਦੂਰ ਹੋ ਸਕਣ ਅਤੇ ਆਪਣੇ ਪੰਜਾਬੀ ਕਲਚਰ ਨਾਲ ਜੁੜ ਸਕਣ। ਕਿਉਂ ਨਹੀਂ ਕਰਾਇਆ 2005 ਤੋਂ ਲੈ ਕੇ ਹੁਣ ਤੱਕ? ਦੇਖੋ, ਕੋਈ ਤੁਹਾਨੂੰ ਕਿਸੇ ਨੂੰ ਗੁਰਦਾਸ ਮਾਨ ਜਾਂ ਹੋਰ ਨਹੀਂ ਦਿਖਿਆ। ਅਸੀਂ ਇਸ ਤੋਂ ਇਲਾਵਾ ਕਿੰਨੇ ਦੇਖੋ ਕਰੋਨਾ ਦੇ ਵਿੱਚ ਕਿੰਨਾ ਕੰਮ ਕੀਤਾ। ਮੈਂ ਆਪ ਜਾ ਜਾ ਕੇ, ਮੇਰੇ ਪਰਿਵਾਰ ਨੇ ਜਾ ਜਾ ਕੇ, ਲੋਕੀ ਤਾਂ ਡਰਦੇ ਸੀ, ਘਰੋਂ ਨਹੀਂ ਨਿਕਲਦੇ ਸੀ, ਅਸੀਂ ਜਾ ਜਾ ਕੇ ਕੰਮ ਕੀਤਾ, ਐਨਜੀਓਜ਼ ਨੂੰ ਮਿਲੇ, ਦੱਸੋ ਕੀ ਕਿਤੇ ਡੀਜ਼ਲ ਫ੍ਰੀ ਕਰਤਾ ਸਾਰੇ ਐਂਬੂਲੈਂਸ ਵਾਸਤੇ। ਇਹ ਚੀਜ਼ਾਂ ਦਿਖਦੀਆਂ। ਮੈਂ ਤਾਂ ਪਿਛਲੇ 15-20 ਸਾਲ ਤੋਂ, ਤੁਸੀਂ ਸਾਰੇ ਪਰਿਵਾਰ ਇੱਥੇ ਹੀ ਵਸੇ ਵਸੇ ਹੋ, ਦੇਖਿਆ ਤੁਸੀਂ ਵੀ ਅਸੀਂ ਹਮੇਸ਼ਾ ਲੋਕਾਂ ਦਾ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਦੇ ਸੁਣਿਆ ਵੀ ਅਸੀਂ ਕਿਸੇ ਦੇ ਨਾਲ ਕੋਈ ਧੱਕਾ ਹੋ ਗਿਆ, ਕੋਈ ਜਾਲੀ ਪਰਚਾ ਹੋ ਗਿਆ, ਕੋਈ ਜਗ੍ਹਾ ਦੱਬ ਲਈ, ਕੁਛ ਕਦੇ ਕਦੇ ਆਇਆ 25 ਸਾਲ ਤੋਂ ਕਦੇ? ਇਹ ਚੀਜ਼ਾਂ ਲੋਕਾਂ ਨੂੰ ਦਿਖ ਰਹੀਆਂ ਔਰ ਲੋਕ ਆਹ ਅਸ਼ਵਨੀ ਬੰਟੀ ਜੀ ਬੈਠੇ ਆ, ਇੱਥੋਂ ਦੇ ਵਸਨੀਕ ਨੇ, ਇਹਨਾਂ ਦੀ ਕੋਠੀ ਮੇਰੀ ਕੋਠੀ ਹੈ। ਲੈ ਜੇ ਕੋਈ ਕਿਸੇ ਬੰਦੇ ਨੂੰ ਸਾਈਨ ਦੀ ਲੋੜ ਹੈ, ਅਸੀਂ ਮਾੜਾ ਮੋਟਾ ਵੀ ਕਿਤੇ ਦੂਰ ਹੈ, ਮੇਰੀ ਥਾਂ 'ਤੇ ਇਹ ਸਾਈਨ ਕਰਦੇ।
ਇੱਕ ਗੱਲ ਹੋਰ ਸਰ, ਜਿਵੇਂ
ਮਹਿਤਾ ਸਾਹਿਬ, ਇੱਕ ਗੱਲ ਇਹ ਹੈ, ਤੁਸੀਂ ਮਹਿਤਾ ਪਰਿਵਾਰ ਦੀਆਂ ਗਰੰਟੀਆਂ ਦੇ ਰਹੇ ਹੋ, ਮੰਨ ਲਓ 1% ਲੋਕਾਂ ਦਾ ਫਤਵਾ ਪਦਮ ਦੇ ਹੱਕ 'ਚ ਨਹੀਂ ਆਉਂਦਾ, ਤਾਂ ਫਿਰ ਵੀ ਗਰੰਟੀਆਂ ਪੂਰੀਆਂ ਕੀਤੀਆਂ ਜਾਣਗੀਆਂ ਜਾਂ ਇਹ ਵੋਟਾਂ ਦਾ ਕੀਮਤ ਹੈ?
ਅਸੀਂ ਦੇਖੋ, ਦੋ ਚੀਜ਼ਾਂ ਮੈਂ ਬਾਰ-ਬਾਰ ਕਹਿ ਰਿਹਾ ਵੀ ਅਸੀਂ ਇਸ ਵਾਰਡ ਦੇ ਵਿੱਚ ਆ ਗਏ ਹਾਂ। ਅਸੀਂ ਇਸ ਵਾਰਡ ਨੂੰ ਨਹੀਂ, ਅਸੀਂ ਜਿਹੜੀ ਪਹਿਲਾਂ ਵੀ ਜਿੰਨੇ ਵੀ ਸਮਾਜ ਸੇਵੀ ਕੰਮ ਕਰਦੇ ਹਾਂ, ਉਹ ਬਠਿੰਡੇ ਵਾਸਤੇ ਕਰਦੇ। ਉਦੋਂ ਤਾਂ ਅਸੀਂ ਕੋਈ ਇਲੈਕਸ਼ਨ ਨਹੀਂ ਲੜ ਰਹੇ ਸੀ, ਉਦੋਂ ਵੀ ਕਰ ਰਹੇ ਸੀ, ਵੱਡੇ ਪੱਧਰ 'ਤੇ ਕਰ ਰਹੇ ਸੀ। ਔਰ ਇਹ ਇਲੈਕਸ਼ਨ ਆਉਣ ਤੋਂ ਪਹਿਲਾਂ ਅਸੀਂ ਆਲਰੇਡੀ ਅਨਾਉਂਸ ਕਰਾ ਚੁੱਕੇ ਹਾਂ ਵੀ ਅਸੀਂ 6 ਮਾਰਚ ਨੂੰ ਬਹੁਤ ਵੱਡੇ ਲੈਵਲ 'ਤੇ ਕਥਾ ਕਰਾ ਰਹੇ ਹਾਂ। ਬਹੁਤ ਵੱਡੇ ਲੈਵਲ 'ਤੇ ਜਿਹੜਾ NSD, National School of Drama, ਜਿਹੜਾ ਹਿੰਦੁਸਤਾਨ ਦਾ ਸਭ ਤੋਂ ਵੱਡਾ ਕਾਲਜ ਹੈ, ਜਿੱਥੇ ਵੱਡੇ ਵੱਡੇ ਐਕਟਰ ਜਿਵੇਂ ਅਨੁਪਮ ਖੇਰ, ਰਾਮਪਾਲ ਜੀ, ਮਨੋਜ ਬਾਜਪਾਈ ਜਾਂ ਹੋਰ ਜਿੰਨੇ ਵੀ ਬਾਲੀਵੁੱਡ ਐਕਟਰ ਉੱਥੋਂ ਨਿਕਲਦੇ ਨੇ, ਉਹਨਾਂ ਦਾ ਨਾਟਿਅਮ ਫਰਵਰੀ 'ਚ ਹੋ ਰਿਹਾ। ਆਲਰੇਡੀ ਪਰਮਿਸ਼ਨ ਹੋ ਚੁੱਕੀ ਹੈ, ਤੁਸੀਂ DC office check ਕਰ ਸਕਦੇ ਹੋ। ਇਸ ਤੋਂ ਇਲਾਵਾ ਅਸੀਂ ਥੋੜ੍ਹੇ, ਮਤਲਬ ਛੋਟੇ ਤੋਂ ਲੈ ਕੇ ਵੱਡੇ ਕੰਮ ਅਸੀਂ ਇਲੈਕਸ਼ਨ ਸੋਚ ਕੇ ਕਦੇ ਨਹੀਂ ਕੀਤੇ ਹੈਗੇ। ਔਰ ਤੁਸੀਂ ਦੱਸੋ ਵੀ ਅੱਜ ਤੱਕ ਸਾਡਾ ਤਾਂ ਪੂਰਾ ਪਰਿਵਾਰ ਇਲੈਕਸ਼ਨ ਦੇ ਕਦੇ ਨੇੜੇ ਵੀ ਨਹੀਂ ਆਇਆ। ਅਸੀਂ ਤਾਂ ਸਾਰਿਆਂ ਨਾਲ ਮਿਲ ਜੁਲ ਕੇ ਜਿਹੜਾ ਸਾਨੂੰ ਲੱਗਦਾ ਸੀ, ਉਹਦੀ ਸਪੋਰਟ ਕਰਦੇ ਸੀ। ਇਹ ਤਾਂ ਪਹਿਲਾ ਇਲੈਕਸ਼ਨ ਹੈ ਜਿੱਥੇ ਇੱਕ ਆਮ ਇਹੋ ਜਿਹੇ ਬੰਦੇ ਨੂੰ, ਜਿਹਨੇ ਆਮ ਆਦਮੀ ਪਾਰਟੀ ਦੇ ਵਿੱਚ ਕੁਝ ਦੇਖਿਆ ਕੀਤਾ ਨਹੀਂ, ਉਹਨੂੰ ਇਹ ਵੀ ਨਹੀਂ ਪਤਾ ਵੀ ਆਮ ਆਦਮੀ ਪਾਰਟੀ ਦੇ ਕਲਚਰ ਕੀ ਹੈ, ਇੱਕ ਦਿਨ ਪਹਿਲਾਂ ਆ ਕੇ ਉਹਨੂੰ ਟਿਕਟ ਮਿਲ ਜੇ ਤੇ ਫਿਰ ਵਰਕਰ ਦੂਜਾ ਕੀ ਕਰੂਗਾ? ਵਰਕਰ ਤਾਂ ਚੀਕਾਂ ਮਾਰੂਗਾ ਹੀ ਨਾ। ਉਹ ਵਰਕਰ ਨੇ ਸਾਰਿਆਂ ਨੇ ਮਿਲ ਜੁਲ ਕੇ ਸਾਡੇ ਤੇ ਵਿਸ਼ਵਾਸ ਜਤਾਇਆ ਔਰ ਸਾਰੀ ਪਾਰਟੀ ਨੇ ਮਿਲ ਜੁਲ ਕੇ ਸਾਡੇ ਤੇ ਵਿਸ਼ਵਾਸ ਜਤਾਇਆ। ਔਰ ਉਹ ਤੁਸੀਂ ਦੇਖੋ, ਅਸੀਂ 3 ਦਿਨਾਂ ਦੇ ਵਿੱਚ, ਇਹ ਮੈਂ ਨਹੀਂ ਕਹਿੰਦਾ, ਤੁਸੀਂ ਸਾਰੇ ਆ, ਸਰਵੇ ਤੁਹਾਡਾ ਵੀ ਉਨਾ ਹੀ ਵੱਡਾ ਜਿੰਨਾ ਸਾਡਾ ਹੈ, ਸਾਡੀ ਟੀਮ ਹੈ, ਤੁਹਾਡੀ ਵੀ ਟੀਮ ਹੈ। ਤੁਸੀਂ ਦੇਖੋ, ਲੋਕੀ ਤਾਂ ਇੰਨੇ ਖੁਸ਼ ਨੇ ਵੀ ਸਾਡੇ ਪਰਿਵਾਰ ਨੂੰ ਲੈ ਕੇ ਇੰਨੇ ਆਸੇ ਪਾਸੇ ਲੋਕ ਬੈਠੇ, ਉਹਨਾਂ ਨੂੰ ਨਾਲ ਲੈ ਕੇ ਵੀ ਇੰਨਾ ਅੱਛੇ ਕੰਮ ਹੈ, ਇੰਨੇ ਅੱਛੇ ਵਿਜ਼ਨ ਹੈ। ਇਹ ਵਿਜ਼ਨ ਰੋਜ਼ ਰੋਜ਼ ਥੋੜ੍ਹੀ ਮਿਲਦੇ ਆ। ਲੋ ਸਟੇਡੀਅਮ ਹੈ, ਆਪਾਂ ਤੁਸੀਂ ਕਹਿੰਦੇ ਵੀ ਇੰਨੇ ਸਾਲ ਦਾ ਕੁਝ ਨਹੀਂ ਹੋਇਆ। ਮੈਨੂੰ ਮੌਕਾ ਦਿੱਤਾ ਬਠਿੰਡੇ ਵਾਲਿਆਂ ਨੇ, ਪੰਜਾਬ ਨੇ ਮੌਕਾ ਦਿੱਤਾ, ਸਾਰਾ ਕੁਝ ਅਪਰੂਵ ਹੋ ਗਿਆ। ਇਹ ਕਾਗਜ਼ਾਂ 'ਚ ਹੈ, ਇਹ ਅੱਜ ਥੋੜ੍ਹੀ ਹੋਇਆ। ਘੱਟੋ ਘੱਟ 15 ਤੋਂ 20 ਮੀਟਿੰਗਾਂ ਹੋਈਆਂ। ਉਹਦੇ ਵਿੱਚ ਲੋਕੀ ਕਹਿੰਦੇ ਸਟੇਡੀਅਮ, ਮੈਂ ਸਟੇਡੀਅਮ ਨਹੀਂ ਬਣਾ ਰਿਹਾ, ਮੈਂ ਉਹਦੇ ਨਾਲ ਰੀਜਨਲ ਸੈਂਟਰ ਦੇ ਰਿਹਾ, ਇੰਟਰਨੈਸ਼ਨਲ ਲੈਵਲ ਦਾ ਗਰਾਊਂਡ ਦੇ ਰਿਹਾ, ਜਿੱਥੇ ਬਠਿੰਡਾ, ਮਾਨਸਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਜਲਾਲਾਬਾਦ, ਇਹ ਸਾਰੇ ਏਰੀਏ ਦੇ ਬੱਚੇ, ਤਿੰਨ ਸੈਂਟਰ ਬਣਾ ਰਿਹਾ ਮੈਂ, ਬਠਿੰਡਾ, ਮੋਹਾਲੀ ਤੇ ਅੰਮ੍ਰਿਤਸਰ। ਪੰਜਾਬ ਨੂੰ ਹੁਣ ਕੀ ਹੈ, ਪਿੱਛੇ ਜੇ ਇੱਕ ਐਕਸੀਡੈਂਟ ਹੋਇਆ, ਬੱਚੇ ਇੱਥੋਂ ਮੋਹਾਲੀ ਖੇਡਣ ਗਏ, ਮੈਂ ਸਾਰਾ ਪੈਸਾ ਮੈਂ ਦਿੱਤਾ ਸੀ, ਤੁਹਾਡੀ ਪ੍ਰੈਸ 'ਚ ਆਇਆ ਹੋਊਗਾ, ਉਹ ਬੱਚਿਆਂ ਨੂੰ। ਦੱਸੋ, ਇੱਥੋਂ ਜਦੋਂ ਰੋਪੜ ਖੇਲਣ ਜਾਂਦੇ ਨਹੀਂ ਦੂਰ ਬੱਚੇ, ਤਾਂ ਦੁੱਖ ਤਕਲੀਫ ਹੈ। ਹੁਣ ਉਹੀ ਚੀਜ਼ਾਂ ਉਹਨਾਂ ਨੂੰ ਇੱਥੇ ਮਿਲਣਗੀਆਂ, ਕਿਉਂ ਦੂਰ ਜਾਣਾ? ਇਹ ਇਸ ਕਰਕੇ ਹੈ ਵੀ ਅਸੀਂ ਸੋਚਦੇ ਹਾਂ, ਕਿਉਂਕਿ ਬਠਿੰਡੇ ਨਾਲ ਜੁੜੇ ਹਾਂ, ਬਠਿੰਡੇ ਨਾਲ ਮੇਰਾ ਵੀ, ਸਾਨੂੰ ਬਹੁਤ ਲੋਕਾਂ ਨੇ ਕਿਹਾ ਅਸੀਂ ਵੀ ਚੰਡੀਗੜ੍ਹ ਸ਼ਿਫਟ ਹੋ ਸਕਦੇ ਸੀ, ਅਸੀਂ ਕਿਹੜਾ ਕੁਛ ਇਹੋ ਜਿਹਾ ਸੀ, ਪਰ ਅਸੀਂ ਚੰਡੀਗੜ੍ਹ ਸਾਡਾ ਆਉਣਾ ਜਾਣਾ ਬਹੁਤ ਹੁੰਦਾ, ਸਾਡਾ ਵਪਾਰਕ ਵੀ ਆਉਣਾ ਜਾਣਾ ਪੈਂਦਾ, ਪਰ ਅਸੀਂ ਕਦੇ ਬਠਿੰਡਾ ਨਹੀਂ ਛੱਡਿਆ। ਔਰ ਬਠਿੰਡੇ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸਭ ਨੂੰ ਮਿਲ ਜੁਲ ਕੇ। ਲੋਕੀ ਕਹਿੰਦੇ ਮੈਨੂੰ, ਜਦੋਂ ਮੈਂ ਘਰ ਬਣਾ ਰਿਹਾ ਸੀ ਨਵਾਂ, ਵੀ ਤੁਸੀਂ ਬਠਿੰਡੇ ਪੈਸਾ ਕਿਉਂ ਲਾ ਰਹੇ ਹੋ, ਚੰਡੀਗੜ੍ਹ ਲਾਓ। ਮੈਂ ਕਹਿੰਦਾ
ਮਹਿਤਾ ਸਾਹਿਬ, ਕੀ ਲੱਗਦਾ ਵੀ ਜਿਹੜੀ ਆਪਣਾ ਵੀ ਉਹਨੂੰ ਵੀ ਆਪਣਾ ਉਸ ਬੰਦੇ ਨੂੰ ਵੀ ਆਪਣਾ ਜੀ ਤੇ ਜਿਹੜੀ ਉਸ ਬੰਦੇ ਨੂੰ ਆਪਣਾ ਉਹਨਾਂ ਵੱਲੋਂ ਵੀ ਅਪਡੇਟ ਦਿੱਤੀ ਗਈ ਸੀ, ਕੀ ਉਹਨਾਂ ਨੇ ਕਿਹਾ ਰਾਜਨੀਤੀ ਵਰਤਣਾ ਐਮਐਲਏ ਸਾਹਿਬ ਨੇ?
ਦੁਬਾਰਾ ਤੋਂ ਸੁਣਿਓ,
ਮਤਲਬ ਗਲਤੀ ਕੀਤੀ ਲੱਗਦਾ ਐਮਐਲਏ ਸਾਹਿਬ ਨੇ ਵੀ ਟਿਕਟ ਜਿਹੜੀ ਉਹਨਾਂ ਨੂੰ ਦੇ ਕੇ, ਲੱਗਦਾ ਕਿਤੇ ਨਾ ਕਿਤੇ।
ਮੈਨੂੰ ਸੁਣਿਆ ਨਹੀਂ, ਇਹ ਗਲਤੀ ਦੇਖੋ ਦੋ ਚੀਜ਼ਾਂ ਹੁੰਦੀਆਂ ਹਰ ਬੰਦੇ ਦਾ। ਜਦੋਂ ਕੋਈ ਬੰਦਾ ਕੰਮ ਕਰਦਾ ਹੈ, ਉਹਨੂੰ ਲੈ ਕੇ ਆਉਂਦਾ, ਉਹਨਾਂ ਨੇ ਕੋਈ ਸੋਚਿਆ ਹੋਣਾ, ਪਰ ਉਹਨਾਂ ਨੇ ਜੋ ਮੈਨੂੰ ਇਹ ਲੱਗਦਾ ਹੈ ਵੀ ਉਹਨਾਂ ਨੇ ਆਮ ਆਦਮੀ ਪਾਰਟੀ ਨਾਲ ਕਿਸੇ ਨਾਲ ਵਿਚਾਰ ਨਹੀਂ ਕੀਤਾ ਤੇ ਵਨ ਮੈਨ ਸ਼ੋਅ ਇੱਕ ਡਿਸੀਜਨ ਲੈ ਲਿਆ ਹੋਣਾ ਵੀ ਜਿਹੜਾ ਉਹਨਾਂ ਨੇ ਸਪੋਰਟ ਕੀਤੀ ਹੈ। ਅਦਰਵਾਈਜ਼ ਜਦੋਂ ਸਾਰੇ ਵਰਕਰ ਮਿਲ ਕੇ ਚੱਲਦੇ ਆ, ਸਾਰਾ ਮਿਲ ਜੁਲ ਕੇ ਡਿਸੀਜਨ ਲੈਂਦੇ ਆ, ਤਾਂ ਉਹ ਡਿਸੀਜਨ ਹੋ ਸਕਦਾ ਉਦੋਂ ਵੀ ਹੱਕ 'ਚ ਨਾ।
ਸਰ।
ਪਦਮਜੀਤ ਜੀ, ਮੇਰਾ ਸਵਾਲ ਹੈ, ਤੁਸੀਂ ਇਹਨੂੰ ਆਪ ਦਾ ਤੁਹਾਡੇ ਵੱਲੋਂ ਗਾਰੰਟੀ ਕਾਰਡ ਰੱਖਿਆ ਗਿਆ ਹੈ, ਚੇਅਰਮੈਨ ਬੈਠਿਆ ਸਟੇਟ ਦੇ ਸੈਕੰਡ ਲਾਈਨ ਦੇ ਵਿੱਚ ਵੀ, ਜਾਂ ਇਹਨੂੰ ਸਰਕਾਰ ਦਾ ਫੇਲੀਅਰ ਕਾਰਡ ਰੱਖਿਆ ਗਿਆ? ਕਿਉਂ ਜਿੰਨੀਆਂ ਤੁਸੀਂ ਗੱਲਾਂ ਗਿਣਾਈਆਂ, ਇਹ ਸਰਕਾਰ ਦੀਆਂ ਨਾਕਾਮੀਆਂ ਨੇ।
ਨਹੀਂ, ਇਹ
ਦੇਖੋ ਜੀ, ਇਹ ਸਰਕਾਰ ਦੀਆਂ ਨਾਕਾਮੀਆਂ ਨਹੀਂ ਨੇ। ਮੈਂ ਸਮਝਦਾ ਕਿ there is always room for improvement, ਹਮੇਸ਼ਾ ਕੰਮ ਹੁੰਦਾ ਰਹਿਣਾ ਚਾਹੀਦਾ। ਇਸ ਤੋਂ ਪਹਿਲਾਂ ਇੱਥੇ ਇਹੋ ਜਿਹਾ ਬਹੁਤ ਕੁਝ ਹੋਊਗਾ ਜਿਹੜਾ ਕਿ ਨਹੀਂ ਹੋਇਆ ਹੋਊਗਾ। ਐਮਐਲਏ ਸਾਹਿਬ ਨੇ ਇੱਥੇ ਬਹੁਤ ਕੰਮ ਕੀਤਾ, ਇੱਥੋਂ ਦੇ ਲੋਕਾਂ 'ਚ ਬਹੁਤ ਪਿਆਰ ਅਤੇ ਇੱਜ਼ਤ ਹੈ ਉਹਨਾਂ ਵਾਸਤੇ ਅਤੇ ਸਾਡੇ ਦਿਲ 'ਚ ਵੀ ਪੂਰੀ ਇੱਜ਼ਤ ਹੈ ਉਹਨਾਂ ਵਾਸਤੇ। ਉਹਨਾਂ ਨੇ ਬਹੁਤ ਕੰਮ ਕੀਤਾ ਜਿਹੜਾ ਪਹਿਲਾਂ ਨਹੀਂ ਹੋਇਆ ਹੋਊਗਾ, ਅਤੇ ਮੈਂ ਇਹ ਤੁਹਾਨੂੰ ਚੀਜ਼ਾਂ ਤਾਂ ਨੋਟ ਕਰਾ ਰਿਹਾ ਕਿ ਪਹਿਲਾਂ ਜੋ ਕੰਮ ਹੋ ਗਿਆ ਉਹ ਵੀ ਚੰਗਾ, ਅਤੇ ਜਿਹੜਾ ਨਹੀਂ ਹੋਇਆ ਉਹ ਅਸੀਂ ਸਾਡਾ ਇਹ ਵਿਜ਼ਨ ਹੈ ਕਿ ਅਸੀਂ ਇਹ ਕੰਮ ਕਰਾਵਾਂਗੇ। ਅਸੀਂ ਇਹ ਨਹੀਂ ਕਹਿ ਰਹੇ ਕਿ ਸਰਕਾਰ ਦੀ ਕੋਈ ਫੇਲੀਅਰ ਹੈ ਜਾਂ ਨਹੀਂ। ਇਹ ਇੱਕ ਇੰਗਲਿਸ਼ 'ਚ ਕਹਾਵਤ ਹੈ ਕਿ there is always room for improvement, ਹਮੇਸ਼ਾ ਕੰਮ ਚੱਲਦੇ ਰਹਿਣਾ ਚਾਹੀਦਾ। ਕਦੇ ਕਦੇ ਕੋਈ ਕਮੀਆਂ ਰਹਿ ਜਾਂਦੀਆਂ ਜਿਨ੍ਹਾਂ ਨੂੰ ਹੋਰ ਵਧਾ ਕੇ ਅੱਗੇ ਰੱਖਣਾ ਚਾਹੀਦਾ, ਅਤੇ ਤਾਂਹੀਓ ਤਾਂ ਸਰਕਾਰ ਨੇ ਸਾਡੇ ਵਰਗੇ ਨੌਜਵਾਨਾਂ 'ਤੇ ਹੱਥ ਧਰਿਆ ਅਤੇ ਵਿਸ਼ਵਾਸ ਕੀਤਾ ਅਤੇ ਸਾਨੂੰ ਟਿਕਟ ਦਿੱਤੀ ਕਿ ਜਾਓ ਜੀ, ਤੁਹਾਨੂੰ ਅਸੀਂ ਹੌਸਲਾ ਦਿੰਦੇ ਹਾਂ, ਟੀਮ ਦਿੰਦੇ ਹਾਂ ਅਤੇ ਆਸ਼ੀਰਵਾਦ ਦਿੰਦੇ ਹਾਂ, ਅਤੇ ਜਾਓ ਤੁਸੀਂ ਦੇਖੋ ਵੀ ਕੀ ਤੁਹਾਨੂੰ ਕਮੀਆਂ ਲੱਗ ਰਹੀਆਂ ਇੱਥੇ, ਤੁਸੀਂ ਆਪਣਾ ਘਰ ਸਮਝ ਕੇ ਇੱਥੇ ਕੰਮ ਕਰੋ। ਅਤੇ ਅਸੀਂ ਉਹੀ ਡਿਊਟੀ ਆਪਣੀ ਨਿਭਾ ਰਹੇ ਹਾਂ ਜੀ। ਇਸ ਵਾਰਡ ਨੂੰ ਆਪਣਾ ਘਰ ਸਮਝ ਕੇ, ਜੋ ਮੈਂ ਚਾਹੁੰਦਾ ਵੀ ਮੇਰੇ ਘਰ ਦੇ ਆਸ-ਪਾਸ ਹੋਵੇ, ਜੋ ਮੈਂ ਚਾਹੁੰਦਾ ਵੀ ਮੇਰੇ ਘਰੇ ਫੈਸਿਲਿਟੀ ਹੋਵੇ, ਮੈਂ ਉਹ ਸੋਚ ਕੇ ਉਸ ਚੀਜ਼ ਨੂੰ ਦਿਮਾਗ 'ਚ ਲੈ ਕੇ ਅੱਗੇ ਜਾ ਰਿਹਾ ਅਤੇ ਲੋਕਾਂ 'ਚ ਵਿਚਰ ਰਿਹਾ ਅਤੇ ਲੋਕਾਂ ਤੋਂ ਗੱਲਾਂ ਸੁਣ ਰਿਹਾ ਅਤੇ ਉਸੇ ਬੇਸ 'ਤੇ ਅਸੀਂ ਅੱਗੇ ਕੰਮ ਕਰ ਰਹੇ ਹਾਂ।
ਇਹ ਪੰਜਾਬ 'ਚ ਜਿੱਥੇ ਜਿੱਥੇ ਵੀ ਲੋਕਲ ਗਵਰਨਮੈਂਟ ਚੋਣ ਹੋ ਰਹੀ ਹੈ, ਉੱਥੋਂ ਦੇ ਵਿਧਾਇਕ ਵੀ ਨਾਲ ਨੇ।
ਤੁਸੀਂ ਵੈਬ ਵੈਬ
ਜਿਵੇਂ ਪਹਿਲਾਂ ਵੀ ਗੱਲ ਕਰੀ, ਮਹਿਤਾ ਸਾਹਿਬ ਨੇ ਵੀ ਕਿਹਾ ਵੀ ਇਹ ਸਾਡੇ ਇੱਕ ਕੰਪੇਨ ਦਾ ਪਾਰਟ ਹੈ ਜਿਹੜਾ ਅਸੀਂ ਮੀਡੀਆ 'ਚ ਨਹੀਂ ਲਿਆਉਣਾ। ਤੁਹਾਨੂੰ ਨਹੀਂ ਲੱਗਦਾ ਵੀ ਵਿਧਾਇਕ ਦੇ ਵਾਰਡ 'ਚ ਹੀ ਇਲੈਕਸ਼ਨ ਹੋਣ ਦੇ ਬਾਵਜੂਦ ਇੱਥੇ ਨਾ ਹੋਣਾ ਤੁਹਾਨੂੰ ਕਿਤੇ ਨਾ ਕਿਤੇ ਕਮੀ?
ਦੇਖੋ ਜੀ, ਐਮਐਲਏ ਸਾਹਿਬ ਸਾਡੇ ਬਹੁਤ ਮਾਨਯੋਗ ਨੇ ਅਤੇ ਉਹਨਾਂ ਨੇ ਸਾਨੂੰ ਬਹੁਤ ਚੀਜ਼ਾਂ ਗਾਈਡ ਕੀਤੀਆਂ ਵੀ ਬੇਟਾ ਇੱਦਾਂ ਕਰੋ। ਮੈਂ ਉਹਨਾਂ ਤੋਂ ਆਸ਼ੀਰਵਾਦ ਲੈਣ 3-4 ਵਾਰ ਗਿਆ ਅਤੇ ਉਹਨਾਂ ਨੇ ਮੈਨੂੰ ਬਹੁਤ ਗੁੱਡ ਵਿਸ਼ਿਜ਼ ਵੀ ਦਿੱਤੀਆਂ, ਆਪਣੀ ਟੀਮ ਵੀ ਦਿੱਤੀ ਅਤੇ ਕੁਛ ਇਨਸਾਈਟਸ ਵੀ ਦਿੱਤੀਆਂ ਕਿ ਬੇਟਾ ਤੁਸੀਂ ਇੱਦਾਂ ਕਰੋ, ਤੁਹਾਨੂੰ ਇਹ ਸਭ ਕਰਨਾ ਚਾਹੀਦਾ ਜਾਂ ਫਿਰ ਇੱਥੇ ਦੀ ਲੋਕਾਂ ਦੀ ਇਹ ਦਿੱਕਤ ਹੈ। ਸਾਨੂੰ ਬਹੁਤ ਅੱਛੇ ਅਤੇ ਪਿਆਰ ਨਾਲ ਉਹ ਗਾਈਡ ਕਰ ਰਹੇ ਨੇ ਅਤੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਸਾਰੀ ਪ੍ਰੈਸ ਪੂਰੇ ਵੀ।
ਮਹਿਤਾ ਸਾਹਿਬ, ਇੱਕ ਇਹਨਾਂ ਦਾ ਸਵਾਲ ਸੁਣਿਓ, ਕਾਫੀ ਦੇਰ ਦਾ ਕਰਨਾ ਚਾਹੁੰਦੇ ਨੇ।
ਜਿਹੜੇ ਦਲ ਬਦਲੀਆਂ ਦੀ ਤੁਸੀਂ ਗੱਲ ਕੀਤੀ ਹੈ, ਇੱਥੇ ਰਾਤ ਨੂੰ ਆਉਂਦਾ ਅਗਲਾ ਸਲਾਹ ਕਰਦਾ, ਤੜਕੇ ਉਹਨੂੰ ਐਮਐਲਏ ਦੀ ਟਿਕਟ ਮਿਲ ਜਾਂਦੀ ਹੈ। ਇਹ ਕੋਈ ਗੱਲ ਨਵੀਂ ਨਹੀਂ ਹੈ, ਪਾਰਟੀਆਂ ਦਾ ਸਟੈਂਡ ਹੀ ਕੋਈ ਨਹੀਂ। ਜਿੱਦਾਂ ਗੰਦ ਪਾਰਟੀਆਂ ਨੇ ਪਾਇਆ ਨਾ ਮਹਿਤਾ ਸਾਹਿਬ, ਰਾਤ ਨੂੰ ਬੰਦਾ ਆਉਂਦਾ ਦਲ ਬਦਲ ਕੇ, ਤੜਕੇ ਨੂੰ ਟਿਕਟ ਮਿਲ ਜਾਂਦੀ ਹੈ। ਐਵੇਂ ਕਿ ਬਲਜਿੰਦਰ ਵੇਲੇ ਹੋਇਆ, ਇਹ ਸਾਰੇ ਕਿਤੇ ਇਹੀ ਹੈ। ਤੁਸੀਂ ਉਹ ਨਾ ਕਹੋ ਵੀ ਉਹਨੂੰ ਗਲਤ ਟਿਕਟ ਦਿੱਤੀ ਗਈ।
ਨਹੀਂ ਨਹੀਂ, ਮੈਂ ਉਹ ਨਹੀਂ ਕਿਹਾ, ਤੁਸੀਂ ਮੇਰੀ ਪੂਰੀ ਗੱਲ ਨਹੀਂ ਸੁਣੀ। ਮੈਂ ਇਹ ਕਿਹਾ, ਮੈਂ ਕੋਈ ਇਕੱਲੀ ਦਲ ਬਦਲੂ ਦਾ ਤਾਂ ਮੈਂ ਨਾਮ ਵੀ ਨਹੀਂ ਲਿਆ। ਮੈਂ ਇਹ ਕਿਹਾ ਵੀ ਜਦੋਂ ਹੀ ਉਹਨੂੰ ਟਿਕਟ ਦਿੱਤੀ ਗਈ ਤੇ ਜਿਹੜੇ ਲੋਕਲ ਵਰਕਰ ਸੀ, ਆਮ ਆਦਮੀ ਪਾਰਟੀ ਦੇ ਵਰਕਰ ਸੀ, ਉਹਨਾਂ ਨੇ ਸਾਰਿਆਂ ਨੇ ਮਿਲ ਕੇ ਇਹ ਗੱਲ ਉੱਪਰ ਤੱਕ ਪਹੁੰਚਾਈ, ਆਪਦੀ ਰਾਏ ਦਿੱਤੀ। ਉਸ ਤੋਂ ਬਾਅਦ ਪਾਰਟੀ ਨੇ ਉਸ 'ਤੇ ਵਿਚਾਰ ਕੀਤਾ। ਦੇਖੋ, ਇੱਕ ਪਾਰਟੀ ਪਾਰਟੀ ਹੁੰਦੀ ਹੈ, ਇੱਕ ਪਰਿਵਾਰ ਹੁੰਦਾ ਹੈ। ਇਹ ਮੇਰਾ ਡਿਸੀਜ਼ਨ ਜਾਂ ਇਕੱਲੇ ਵਰਕਰਾਂ ਦਾ ਡਿਸੀਜ਼ਨ ਨਹੀਂ ਹੈ। ਇਹ ਉੱਪਰ ਤੋਂ ਦੇਖੋ ਜਦੋਂ ਗੱਲ ਹੁੰਦੀ ਹੈ, ਇਹ ਪਾਰਟੀ ਦਾ ਡਿਸੀਜ਼ਨ, ਜੋ ਪਾਰਟੀ ਦਾ ਡਿਸੀਜ਼ਨ ਹੈ ਉਹ ਸਭ ਨੂੰ ਮੰਨਣਾ ਪੈਂਦਾ। ਅਸੀਂ ਵੀ ਮੰਨਦੇ ਹਾਂ, ਕੋਈ ਇਹ ਜ਼ਰੂਰੀ ਨਹੀਂ ਵੀ ਹਰ ਚੀਜ਼ ਮੈਨੂੰ ਮਿਲ ਜੇ, ਤੁਹਾਨੂੰ ਮਿਲ ਜੇ, ਬਾਈ ਜੀ ਨੂੰ ਮਿਲ ਜੇ। ਜਦੋਂ ਪਰਿਵਾਰ 'ਚ ਦੇਖੋ ਆਪਾਂ ਘਰੇ ਬੈਠਦੇ ਹਾਂ, ਆਪਾਂ ਕੀ ਕਹਿੰਦੇ ਹਾਂ, ਮਾਂ ਪਿਓ ਨੇ, ਪਿਓ ਸਾਹਿਬ ਮਤਲਬ ਆਪਾਂ ਕਹਿੰਦੇ ਫਾਦਰ ਨੇ ਇਹ ਕਹਿ ਤਾ, ਆਪਾਂ ਕਈ ਵਾਰੀ ਬੇਟੇ ਨੂੰ ਹੁੰਦਾ ਵੀ ਨਹੀਂ ਇਹ ਮੇਰੇ ਗਲਤ ਹੈ, ਮੇਰੇ ਵਾਸਤੇ ਨਹੀਂ ਹੋਣਾ ਚਾਹੀਦਾ, ਉਹ ਨਾਰਾਜ਼ ਵੀ ਹੋ ਜਾਂਦਾ 5-7 ਦਿਨ, 10 ਦਿਨ। 10 ਦਿਨਾਂ ਬਾਅਦ ਇਹ ਥੋੜ੍ਹੀ ਹੈ ਵੀ ਉਹ ਘਰ ਛੱਡ ਕੇ ਚਲਾ ਜਾਂਦਾ, ਉਹ ਆਪਦੇ ਪਿਓ ਦੇ ਨਾਲ ਹੀ ਰਹਿੰਦਾ, ਕਿਉਂਕਿ ਉਹਨੂੰ ਪਤਾ ਹੁੰਦਾ, ਪਤਾ ਲੱਗ ਜਾਂਦਾ 4-6 ਦਿਨਾਂ ਬਾਅਦ, 10 ਦਿਨਾਂ ਬਾਅਦ ਵੀ ਨਹੀਂ ਇਹਨਾਂ ਦਾ ਤਜਰਬਾ ਠੀਕ ਹੈ, ਇਹ ਠੀਕ ਕਹਿੰਦੇ ਸੀ। ਪਾਰਟੀ ਆਪਣੀ ਮਾਂ ਪਿਓ ਹੁੰਦੀ ਹੈ, ਉਹ ਪਾਰਟੀ ਨੇ ਕੋਈ ਸੋਚਿਆ ਹੁੰਦਾ। ਪਾਰਟੀ ਨੇ ਇਹ ਨਹੀਂ ਹੈ ਵੀ ਕੋਈ ਇੱਕੋ ਦਮ ਕਹਿ ਤਾ ਵੀ ਆਹ ਕਰ ਲਓ। ਪਾਰਟੀ ਨੇ ਪਤਾ ਨਹੀਂ ਕਿੰਨੇ ਬੰਦਿਆਂ ਨਾਲ ਗੱਲ ਕਰਕੇ, ਵਿਚਾਰ ਕਰਕੇ ਫਿਰ ਇਸ ਡਿਸੀਜ਼ਨ 'ਤੇ ਪਹੁੰਚੀ ਹੈ ਵੀ ਉਹਨਾਂ ਨੇ ਸਾਡੇ 'ਤੇ ਵਿਸ਼ਵਾਸ, ਕਿਉਂਕਿ ਜਿੰਨੇ ਵੀ ਵਰਕਰ ਸੀ ਉਹ ਸਾਰਿਆਂ ਦੇ ਇਕਮੁੱਠ ਇਹ ਗੱਲ ਹੋਈ ਹੈ ਵੀ ਤੁਸੀਂ ਇੱਕ ਵਾਰੀ ਮਹਿਤਾ ਸਾਹਿਬ ਨੂੰ ਅੱਗੇ ਲੈ ਕੇ ਆਓ ਇਸ ਕੰਮ ਵਾਸਤੇ।
ਸਰ, ਐਮਐਲਏ ਦੀ ਟਿਕਟ ਵੇਲੇ ਵੀ ਇਹੀ ਹੋਇਆ ਸੀ, ਜਗਰੂਪ ਜੀ ਕਾਂਗਰਸ ਚੋਂ ਆਏ ਸੀ, ਉਦੋਂ ਤੁਹਾਡੇ ਬੰਦਿਆਂ 'ਚ ਤੁਹਾਨੂੰ ਵੀ ਪਤਾ ਕਿਹਨੂੰ ਟਿਕਟ ਮਿਲਣੀ ਸੀ ਐਮਐਲਏ, ਉਦੋਂ ਤੁਹਾਡੇ ਵਰਕਰਾਂ ਨੇ ਕਿਉਂ ਨਹੀਂ ਉਦੋਂ ਵਿਰੋਧ ਕੀਤਾ ਸੀ?
ਉਦੋਂ ਵੀ ਕੀਤਾ ਸੀ। ਮੈਂ ਇਹ ਨਹੀਂ ਕਹਿੰਦਾ ਵੀ ਇਹ ਕੀ, ਮੈਂ ਇਹ ਕਹਿ ਰਿਹਾ ਤੁਹਾਨੂੰ ਬਾਰ ਬਾਰ, ਉਦੋਂ ਵੀ ਸਾਰੇ ਵਰਕਰਾਂ ਦੀ ਪਾਰਟੀ ਨੇ ਸੁਣੀ ਸੀ, ਸੁਣ ਕੇ ਪਾਰਟੀ ਨੇ ਵਿਚਾਰ ਕੀਤਾ ਸੀ, ਕਿਉਂਕਿ ਪਾਰਟੀ ਨੂੰ ਹਰ ਵਰਗ ਦੀ ਸੁਣਨੀ ਪੈਂਦੀ ਹੈ। ਉਦੋਂ ਵੀ ਸਾਰਾ ਵਿਚਾਰ ਕੀਤਾ ਸੀ, ਉਹ ਵਿਚਾਰ ਕਰਕੇ ਜੋ ਪਾਰਟੀ ਨੇ ਡਿਸੀਜਨ ਲਿੱਤਾ ਉਹ ਸਾਰੇ ਵਰਕਰਾਂ ਨੇ ਉਸ 'ਤੇ ਫੁੱਲ ਚੜਾਏ ਔਰ ਸਾਰੇ ਵਰਕਰਾਂ ਨੇ ਉਸ 'ਤੇ ਆਪਦੀ ਮੋਹਰ ਲਾਈ। ਉਦੋਂ ਵੀ ਕੋਈ ਵਰਕਰ ਨਾਰਾਜ਼ ਨਹੀਂ ਹੋਇਆ ਸੀ।
ਪਦਮ ਜੀ, ਤੁਸੀਂ ਵੈਬਸਾਈਟ ਦੀ ਗੱਲ ਕੀਤੀ ਸੀ, ਸਰਕਾਰਾਂ ਫੇਲ ਰਹੀਆਂ ਤਕਰੀਬਨ, ਕੋਈ ਵੈਬਸਾਈਟ ਬਣਾਉਂਦੇ ਜਾਂ ਆਨਲਾਈਨ ਕੰਪਲੇਂਟ ਦੀ, ਉਹ ਤਕਰੀਬਨ ਫਲੋਪ ਹੀ, ਉਹ ਕਾਮਯਾਬ ਨਹੀਂ ਹੁੰਦੀ। ਤੁਸੀਂ 48 ਨੰਬਰ ਵਾਰਡ ਦੀ ਕੀਤੀ ਵੀ ਵੈਬਸਾਈਟ ਬਣਾ ਕੇ ਆਨਲਾਈਨ, ਉਹਨੂੰ ਕਿਵੇਂ ਚਲਾਉਂਗੇ?
ਦੇਖੋ ਜੀ, ਸਰਕਾਰ ਇੱਕ ਬਹੁਤ ਵੱਡੇ ਪੱਧਰ 'ਤੇ ਕੋਈ ਚੀਜ਼ ਹੈ, ਹੈ ਨਾ ਜੀ? ਉਸ ਹਿਸਾਬ ਨਾਲ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਇਹਨੂੰ ਕਿੱਦਾਂ ਕਾਮਯਾਬ ਕਰਾਂਗੇ, ਹੁਣ ਅਸੀਂ ਨਵੇਂ ਸੋਚ ਦੇ ਲੋਕ ਹਾਂ ਜੀ। ਉਸ ਹਿਸਾਬ ਨਾਲ ਅਸੀਂ ਕਾਫੀ ਚੀਜ਼ਾਂ ਯੂਜ਼ ਕਰਦੇ ਰਹਿੰਦੇ ਹਾਂ। ਮੇਰੇ ਨਾਲ ਮੇਰੇ ਕੁਛ ਕਾਫੀ ਕਲੋਜ਼ ਦੋਸਤ ਨੇ ਜੋ ਬਹੁਤ ਵਧੀਆ ਸੋਫਟਵੇਅਰ ਇੰਜੀਨੀਅਰਸ ਨੇ, ਮੈਂ ਉਹਨਾਂ ਤੋਂ ਰਾਏ ਲਊਂਗਾ, ਪਹਿਲੀ ਗੱਲ। ਦੂਸਰੀ ਗੱਲ, ਇੱਕ 48 ਨੰਬਰ ਵਾਰਡ ਇੱਕ ਛੋਟਾ ਜਿਹਾ ਪਰਿਵਾਰ ਹੈ, ਇੱਕ ਛੋਟਾ ਜਿਹਾ ਵਾਰਡ ਹੈ। ਮੈਂ ਤਾਂ ਇੱਥੇ ਇਹ ਵੈਬਸਾਈਟ 'ਤੇ ਐਪ ਲਿਆਉਣ ਦੀ ਕੋਸ਼ਿਸ਼ ਕਰ ਰਿਹਾ ਕਿਉਂਕਿ ਇਹ ਇੱਕ ਛੋਟਾ ਐਗਜ਼ਾਮਪਲ ਹੋਊਗਾ ਜੀ। ਜੇ ਆਪਾਂ 4200 ਲੋਕ ਜਿਹੜੇ ਇੱਥੋਂ ਦੇ ਵਸਨੀਕ ਹੈ, ਉਹ ਇਸ ਐਪ 'ਤੇ ਜਾਂ ਫਿਰ ਵੈਬਸਾਈਟ 'ਤੇ ਰੁਝਾਨ 'ਚ ਲੱਗ ਜਾਣਗੇ ਵੀ ਉਹਨਾਂ ਨੂੰ ਹੈਂਡੀ ਹੋ ਜੂਗੀ ਚੀਜ਼, ਉਹ ਸੌਖਾ ਹੋ ਜੂਗਾ ਯੂਜ਼ ਕਰਨਾ, ਤਾਂ ਆਪਾਂ ਇਸ ਚੀਜ਼ ਨੂੰ ਐਗਜ਼ਾਮਪਲ ਲੈ ਕੇ ਜਾਵਾਂਗੇ। ਆਪਣਾ ਕੰਮ ਹੈ ਜੀ ਟਰਾਈ ਕਰਨਾ, ਆਪਣਾ ਕੰਮ ਹੈ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰਨਾ, ਹੈਲਪ ਕਰਨਾ, ਕੋਈ ਵੀ ਐਕਸਪੈਰੀਮੈਂਟ ਕਰਨਾ। ਮੈਂ ਤਾਂ ਆਪਣੇ ਵੱਲੋਂ ਹਰ ਇੱਕ ਕੋਸ਼ਿਸ਼ ਕਰੂੰਗਾ, ਚਾਹੇ ਵੈਬਸਾਈਟ ਬਣਾਉਣੀ ਹੋਵੇ, ਚਾਹੇ ਇੱਥੇ ਸੇਵਾ ਕੇਂਦਰ ਖੋਲ੍ਹਣਾ ਹੋਵੇ, ਆਪਾਂ ਐਕਸਪੈਰੀਮੈਂਟ ਹਰ ਕਰਾਂਗੇ। ਕਿਹੜੀ ਚੀਜ਼ ਕਾਮਯਾਬ ਆਊਗੀ, ਉਹ ਹੁਣ ਲੋਕਾਂ ਦੇ ਰੁਝਾਨ 'ਤੇ ਹੈ ਵੀ ਉਹਨਾਂ ਨੂੰ ਕਿਹੜੀ ਚੀਜ਼ ਈਜ਼ੀ ਲੱਗਦੀ ਹੈ ਜੀ।
ਮਤਲਬ ਜਿਹੜੀ ਕੰਮ ਸਰਕਾਰ ਨਹੀਂ ਕਰ ਸਕੀ, ਉਹ ਤੁਸੀਂ ਕਰੋਗੇ।